ਨਵੀਂ ਕੁੜਿੱਕੀ ਦੇ ਵਿੱਚ Bhagwant Maan ਫਸਦੇ ਨਜ਼ਰ ਆ ਰਹੇ ਆ। ਉਧਰ ਉਹਨਾਂ ਦੀ ਸਰਕਾਰ ਦੇ ਵੀ ਜੇ ਕਹਿ ਦਈਏ ਕਿ ਦਸ ਹਜ਼ਾਰ ਕਰੋੜ ਕਿ ਜਿਸ ਤਰੀਕੇ ਦੇ ਨਾਲ ਰੁਕੇ ਆ, ਕਿੱਥੇ ਰੁਕਿਆ, ਮਾਮਲਾ ਕੀ ਹੈ ਦਸ ਹਜ਼ਾਰ ਕਰੋੜ ਦਾ, ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਉਧਰ ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਜਿਹੜਾ ਸ਼ੀਤਲ ਅੰਗੁਰਾਲ ਵਰਸਸ Bhagwant Maan ਜਿਹੜਾ ਉਹ ਮਸਲਾ ਹੋਇਆ ਹੋਇਆ, ਉਹਦੇ ਵਿੱਚ ਕੱਲ ਜੋ ਕੁਝ ਹੋਇਆ ਕਿਹਦੇ ਲਈ ਲਾਭਦਾਇਕ ਹੋਇਆ ਔਰ ਕਿਹਦੇ ਲਈ ਹਾਨੀ ਹੋਈ ਹੈ ਉਸ ਮਸਲੇ ਦੀ, Bhagwant Maan ਨੂੰ ਲਾਭ ਹੋਇਆ ਜਾਂ ਹਾਨੀ ਹੋਈ ਹੈ ਜਾਂ ਸ਼ੀਤਲ ਨੂੰ ਲਾਭ ਹੋਇਆ ਜਾਂ ਹਾਨੀ ਹੋਈ, ਇਸ ਤੇ ਬਹੁਤ ਅਸੀਂ ਅਹਿਮ ਜਿਹੜੀ ਗੱਲਬਾਤ ਕਰਾਂਗੇ ਕਿ ਉੱਥੇ ਚੱਲ ਕੀ ਰਿਹਾ, ਕਿ ਇਹਦੇ ਨਾਲ ਪੰਜਾਬ ਦੇ ਲੋਕਾਂ ਦਾ ਕੁਝ ਲੈਣਾ ਦੇਣਾ ਹੈ ਜਾਂ ਨਹੀਂ, ਇਸ ਤੇ ਵੀ ਬਹੁਤ ਅਹਿਮ ਗੱਲਬਾਤ ਜਿਹੜੀ ਹੈ ਕਰਨੀ ਹੈ। ਖਬਰਾਂ ਕੁਝ ਹੋਰ ਵੀ ਨੇ ਜਿਹਨਾਂ ਤੇ ਗੱਲਬਾਤ ਅਸੀਂ ਕਰਨੀ ਹੈ ਤੇ ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਆ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰੂੰਗਾ। ਸਰ, ਸਵਾਗਤ ਹੈ ਪ੍ਰੋਗਰਾਮ ਦੇ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਸ਼ੁਰੂਆਤ ਮੈਂ ਇਸੇ ਖਬਰ ਤੋਂ ਹੀ ਕਰਨੀ ਹੈ ਕਿ ਜਿਹੜਾ ਮਾਮਲਾ ਦਸ ਹਜ਼ਾਰ ਕਰੋੜੀ ਆ, ਨਵੀਂ ਕੁੜਿੱਕੀ ਦੇ ਵਿੱਚ Bhagwant Maan ਜਿਹੜੇ ਫਸੇ ਆ, ਤੇ ਹਾਲਾਂਕਿ ਖਬਰਾਂ ਤਾਂ ਕੁਝ ਹੋਰ ਵੀ ਨੇ ਜਿਨ੍ਹਾਂ ਦੇ ਵਿੱਚ ਕੁਝ ਝਟਕਾ ਵੀ ਲੱਗਣ ਦੀ ਤਿਆਰੀ ਹੈ ਔਰ ਜਲੰਧਰ ਜ਼ਿਮਨੀ ਚੋਣ 'ਚ ਗੜਬੜੀ ਦੇ ਅਸਾਰ ਵੀ ਹੈ, ਗੈਂਗਸਟਰ ਲਿਆਉਣ ਦੀ ਜਿਹੜੀ ਗੱਲ ਕੀਤੀ ਜਾ ਰਹੀ ਹੈ, ਗੱਲਾਂ ਤਾਂ ਇਹਨਾਂ ਤੇ ਵੀ ਕਰਨੀਆਂ ਨੇ, ਪਰ ਮੈਂ ਜ਼ਿਆਦਾ ਪਹਿਲਾਂ ਸ਼ੁਰੂਆਤ ਜਿਹੜੀ ਹੈ ਇਸੇ ਖਬਰ ਤੋਂ ਹੀ ਕਰਨੀ ਹੈ ਕਿ ਜਿਹੜਾ ਮਾਮਲਾ ਦਸ ਹਜ਼ਾਰ ਕਰੋੜੀ ਹੈ, ਪਤਾ ਲੱਗਿਆ ਹੈ ਕਿ Bhagwant Maan ਨੂੰ ਵੱਡਾ ਝਟਕਾ ਹੈ ਔਰ ਸਰਕਾਰ ਦੇ ਜਿਹੜੇ ਕੁੱਲ ਪੈਸੇ ਕਹਿੰਦੇ ਦਸ ਹਜ਼ਾਰ ਕਰੋੜ ਰੁਪਈਆ ਹੁਣ ਤੱਕ ਜਿਹੜਾ ਉਹ ਰੁਕ ਚੁੱਕਿਆ ਕੇਂਦਰ ਸਰਕਾਰ ਦੇ ਕੋਲੋਂ। ਔਰ ਦੂਜੇ ਪਾਸੇ ਕੇਂਦਰ ਸਰਕਾਰ ਕੁਝ ਹੋਰ ਕਹਿ ਰਹੀ ਆ, ਉਹ ਕਹਿੰਦੇ ਕਿ ਅਸੀਂ ਜਿਹੜਾ ਪੈਸਾ ਭੇਜਦੇ ਆ ਇਹ ਜਿੱਥੇ ਵਰਤਣਾ ਉੱਥੇ ਵਰਤਦੇ ਨਹੀਂ, ਇਹ ਪੋਸਟਰਾਂ ਤੇ ਲਾਈ ਜਾਂਦੇ ਆ, ਜਿਹਦੇ ਕਰਕੇ ਪੈਸੇ ਰੁਕੀ ਜਾ ਰਹੇ ਆ। ਮਾਮਲਾ ਕਈ ਹੋਰ ਵੀ ਆ ਕਾਰਨ। ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼ ਨੂੰ ਕਿ ਪਿਛਲੇ ਮਹੀਨੇ ਤਨਖਾਹਾਂ ਦੇਣੀਆਂ ਵੀ ਜਿਹੜੀਆਂ ਔਖੀਆਂ ਹੋ ਚੁੱਕੀਆਂ ਸੀਗੀਆਂ ਕੁਝ ਮਹੀਨੇ ਪਹਿਲਾਂ, ਔਰ ਹੁਣ ਜਿਸ ਤਰੀਕੇ ਨਾਲ ਲਗਾਤਾਰ ਇਹ ਫੰਡ ਜਿੱਥੇ ਵਰਤਣੇ ਸੀ ਉੱਥੇ ਨਹੀਂ ਵਰਤੇ ਜਾ ਰਹੇ, ਕੇਂਦਰ ਸਰਕਾਰ ਇਹ ਗੱਲ ਕਹਿ ਰਹੀ ਹੈ, ਔਰ ਲਗਾਤਾਰ ਫੰਡ ਰੁਕਣ ਦਾ ਜਿਹੜਾ ਸਿਲਸਿਲਾ ਉਹ ਜਾਰੀ ਹੈ ਔਰ ਲਗਾਤਾਰ ਵਧੀ ਜਾ ਰਿਹਾ, ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼?
ਸੁਖਵਿੰਦਰ ਜੀ, ਜਦੋਂ ਦੀ ਪੰਜਾਬ ਦੇ ਵਿੱਚ Aam Aadmi Party ਦੀ ਸਰਕਾਰ ਬਣੀ ਆ, ਉਦੋਂ ਤੋਂ ਲੈ ਕੇ ਹੁਣ ਤੱਕ ਪੰਜਾਬ ਸਰਕਾਰ ਨੂੰ ਕੇਂਦਰ ਸਰਕਾਰ ਵੱਲੋਂ ਕਈ ਤਰੀਕੇ ਦੇ ਜਿਹੜੇ ਝਟਕੇ ਆ ਉਹ ਦਿੱਤੇ ਜਾਂਦੇ ਰਹੇ ਆ, ਤੇ Aam Aadmi Party ਦੀ ਸਰਕਾਰ ਹਮੇਸ਼ਾ ਇਹ ਗੱਲ ਕੇਂਦਰ ਸਰਕਾਰ ਦੇ ਉੱਤੇ ਸੁੱਟਦੀ ਰਹੀ ਕਿ ਕੇਂਦਰ ਸਰਕਾਰ ਪੰਜਾਬ ਸਰਕਾਰ ਦੇ ਨਾਲ ਵਿਤਕਰਾ ਕਰਦਾ, ਜਿਸ ਕਰਕੇ ਕਈ ਹਜ਼ਾਰ ਦਸ ਹਜ਼ਾਰ ਕਰੋੜ ਦੇ ਜਿਹੜੇ ਫੰਡ, ਜਿਹੜੀਆਂ ਕੇਂਦਰੀ ਸਕੀਮਾਂ ਨੇ, ਜਿਹੜਾ ਫੰਡ ਪੰਜਾਬ ਸਰਕਾਰ ਤੋਂ ਮੁਹੱਈਆ ਕੀਤਾ ਜਾਣਾ ਸੀ, ਕੇਂਦਰ ਸਰਕਾਰ ਜਿਹੜੀ ਆ ਜਾਣਬੁੱਝ ਕੇ ਨਹੀਂ ਕਰ ਰਹੀ। Aam Aadmi Party ਦਾ ਤਰਕ ਜਿਹੜਾ ਹਮੇਸ਼ਾ ਇਹ ਹੁੰਦਾ, ਚਾਹੇ ਉਹ ਨੈਸ਼ਨਲ ਹੈਲਥ ਮਿਸ਼ਨ ਦਾ ਹੋ ਜੇ, ਚਾਹੇ ਪੇਂਡੂ ਡਿਵੈਲਪਮੈਂਟ ਦਾ ਹੋ ਜੇ, ਬੜੇ ਫੰਡ ਇਸ ਤਰ੍ਹਾਂ ਦੇ ਨੇ ਜਿਹੜੇ ਕੇਂਦਰ ਸਰਕਾਰ ਵੱਲੋਂ ਪਿਛਲੇ ਸਮੇਂ ਤੋਂ ਜਿਹੜੇ ਆ ਉਹ ਪੰਜਾਬ ਸਰਕਾਰ ਨੂੰ ਰਿਲੀਜ਼ ਨਹੀਂ ਕੀਤੇ ਗਏ, ਜਿਨ੍ਹਾਂ ਦੀ ਜਿਹੜੀ ਹੁਣ ਜਿਹੜੀ ਗਿਣਤੀ ਆ ਟੋਟਲ ਦਸ ਹਜ਼ਾਰ ਕਰੋੜ ਦੇ ਕਰੀਬ ਸੁਖਵਿੰਦਰ ਜੀ ਉਹ ਬਣਦਾ ਹੈਗਾ।
ਦੋ ਦੋ ਹਜ਼ਾਰ ਬਾਈ ਚ Aam Aadmi Party ਦੀ ਸਰਕਾਰ punjab 'ਚ ਗਠਿਤ ਹੁੰਦੀ ਹੈ। ਉਦੋਂ ਤੋਂ ਲੈ ਕੇ ਹੁਣ ਤੱਕ ਤੁਸੀਂ ਦੇਖ ਲਓ ਕਿ punjab ਸਰਕਾਰ ਦਾ ਜਿਹੜਾ ਦਿਵਾਲੀਆ ਨਿਕਲਿਆ ਪਿਆ ਹਰ ਪੱਖ ਤੋਂ, ਹਰ ਖਜ਼ਾਨੇ ਦੇ ਪੱਖ ਤੋਂ ਗੱਲ ਕਰੀਏ। ਕਈਆਂ ਥਾਵਾਂ ਤੇ ਤਨਖਾਹਾਂ ਲੇਟ ਹੋ ਜਾਂਦੀਆਂ ਨੇ, ਕਈਆਂ ਥਾਵਾਂ ਤੇ ਤਨਖਾਹਾਂ ਦਿੱਤੀਆਂ ਨਹੀਂ ਜਾਂਦੀਆਂ। ਤਾਂ ਇਸ ਸਾਰੀ ਸਥਿਤੀ ਦੇ ਵਿੱਚ ਜਿਹੜੇ ਕੇਂਦਰ ਸਰਕਾਰ ਵੱਲੋਂ ਫੰਡ ਮਿਲਨੇ ਆ, Aam Aadmi Party ਦੀ ਸਰਕਾਰ ਭਾਂਡਾ ਜਿਹੜਾ ਕੇਂਦਰ ਸਰਕਾਰ ਤੇ ਭੰਨ ਦਿੰਦੀ ਹੈ। ਹੁਣ ਇੱਕ ਨਵਾਂ ਮਾਮਲਾ ਸੁਖਵਿੰਦਰ ਜੀ ਉਹ ਸਾਹਮਣੇ ਆਇਆ। ਬੀਤੇ ਦਿਨ ਜਲੰਧਰ ਦੇ ਵਿੱਚ ਕੱਲ ਤਰੁਣ ਚੁੱਘ ਹੁਣਾਂ ਨੇ ਇੰਨੀ ਗੱਲ ਕਹੀ ਹੈ ਕਿ ਕੇਂਦਰ ਸਰਕਾਰ ਜਿਹੜੀ ਪੰਜਾਬ ਸਰਕਾਰ ਜਾਂ ਪੰਜਾਬ ਦੇ ਲੋਕਾਂ ਵਾਸਤੇ, ਲੋਕਾਂ ਦੀ ਭਲਾਈ ਵਾਸਤੇ ਜਿਹੜੇ ਫੰਡ ਭੇਜਦੀ ਆ ਕੇਂਦਰੀ ਸਕੀਮਾਂ ਦੇ ਅਧੀਨ, ਪੰਜਾਬ ਸਰਕਾਰ ਨੇ ਕਦੇ ਵੀ ਉਹ ਲੋਕਾਂ ਦੀ ਭਲਾਈ ਵਾਸਤੇ ਨਹੀਂ ਖਰਚੇ, ਬਲਕਿ ਉਹ ਆਪਣੀ ਇਸ਼ਤਿਹਾਰਬਾਜ਼ੀ ਦੇ ਉੱਤੇ ਖਰਚ ਦਿੰਦੇ ਆ। ਤੇ ਜਦੋਂ ਕੇਂਦਰ ਸਰਕਾਰ ਇਹਨਾਂ 'ਚ ਭੇਜੇ ਗਏ ਪੈਸੇ ਦਾ ਹਿਸਾਬ ਮੰਗਦਾ ਤਾਂ ਫਿਰ ਇਹ ਗੱਲ ਕਹਿ ਦਿੰਦੇ ਕਿ ਹਾਂਜੀ ਵੀ ਇਸ ਦੀ ਲੋੜ ਨਹੀਂ ਹੈ, ਇਸ ਦੀ ਲੋੜ ਨਹੀਂ ਹੈ। ਹੁਣ ਅਜਿਹੀ ਸਥਿਤੀ ਦੇ ਵਿੱਚ ਜਦੋਂ ਕੇਂਦਰ ਸਰਕਾਰ ਆਪਣੇ ਭੇਜੇ ਗਏ ਫੰਡਾਂ ਦਾ ਪੂਰਾ ਵੇਰਵਾ ਮੰਗਦੀ ਆ ਤੇ ਪੰਜਾਬ ਸਰਕਾਰ ਉਹਨਾਂ ਨੂੰ ਮੁਹੱਈਆ ਨਹੀਂ ਕਰਦੀ, ਤਾਂ ਫਿਰ ਕਹਿੰਦੇ ਕੇਂਦਰ ਸਰਕਾਰ ਕੋਲ ਉਹਨਾਂ ਫੰਡਾਂ ਤੋਂ ਰੋਕਣ ਤੋਂ ਇਲਾਵਾ ਹੋਰ ਕੋਈ ਚਾਰਾ ਨਹੀਂ। ਉਹਨਾਂ ਦਾ ਤਰਕ ਬਿਲਕੁਲ ਠੀਕ ਆ ਕਿ ਜੇਕਰ ਤੁਹਾਨੂੰ ਫੰਡ ਕਿਸੇ ਚੀਜ਼ ਦੀ ਭਲਾਈ ਵਾਸਤੇ ਦਿੱਤੇ ਜਾਂਦੇ ਆ ਤੇ ਉਲਟਾ ਤੁਸੀਂ ਉਹ ਫੰਡ ਕੇਵਲ ਤੇ ਕੇਵਲ ਆਪਣੀ ਪਾਰਟੀ ਦੀ, ਆਪਣੇ ਵਾਸਤੇ ਜਾਂ ਆਪਣੀ ਸੁਪਰੀਮੋ ਦੀ ਇਸ਼ਤਿਹਾਰਬਾਜ਼ੀ ਵਾਸਤੇ ਖਰਚ ਦਿੰਦੇ ਜੇ, ਤਾਂ ਫਿਰ ਪੰਜਾਬ ਦੇ ਉਹ ਤਿੰਨ ਕਰੋੜ ਲੋਕ ਜਿਨ੍ਹਾਂ ਦਾ ਕਸਟੋਡੀਅਨ ਹੋਣ ਦਾ ਤੁਸੀਂ ਦਾਅਵਾ ਕਰਦੇ ਜੇ, ਫਿਰ ਉਹਨਾਂ ਦੀ ਜ਼ਿੰਮੇਵਾਰੀ ਕੌਣ ਲਵੇਗਾ? ਇਸ ਦਾ ਪ੍ਰਸ਼ਨ ਆ। ਹੁਣ ਇੱਕ ਤਾਜ਼ਾ ਮਾਮਲਾ ਜਿਹੜਾ ਉਹ ਸਾਹਮਣੇ ਆਇਆ। ਤਾਜ਼ਾ ਮਾਮਲਾ ਇਹ ਹੈ ਕਿ ਪੰਜ ਸੌ ਸੱਤਰ ਕਰੋੜ ਰੁਪਈਆ ਜਿਹੜਾ ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਨੂੰ ਸਰਵ ਸਿੱਖਿਆ ਅਭਿਆਨ ਵਾਸਤੇ ਦੇਣਾ ਸੀ, ਕੇਂਦਰ ਸਰਕਾਰ ਨੇ ਉਹ ਡੱਕ ਲਿਆ। ਤੇ ਜਿਸ ਕਰਕੇ ਸਰਵ ਸਿੱਖਿਆ ਅਭਿਆਨ ਦੇ ਤਹਿਤ ਜਿਹੜੇ ਅਧਿਆਪਕ ਜਾਂ ਮੁਲਾਜ਼ਮ ਜਿਹੜੇ ਕੰਮ ਕਰ ਰਹੇ ਆ, ਉਹਨਾਂ ਦੀਆਂ ਤਨਖਾਹਾਂ ਜਿਹੜੀਆਂ ਸੁਖਵਿੰਦਰ ਜੀ ਉਹ ਦੇਣ ਚ ਪੰਜਾਬ ਸਰਕਾਰ ਨੂੰ ਬੇਹੱਦ ਮੁਸ਼ਕਲ ਆਈ। ਹੁਣ ਇਹ ਜਿਹੜਾ ਸਰਵ ਸਿੱਖਿਆ ਅਭਿਆਨ ਦੇ ਤਹਿਤ ਜਿਹੜਾ ਫੰਡ ਕੇਂਦਰ ਸਰਕਾਰ ਨੂੰ ਪੰਜਾਬ ਸਰਕਾਰ ਨੂੰ ਦੇਣਾ ਸੀ, ਇਹ ਪੰਜਾਬ ਸਰਕਾਰ ਦਾ ਤੇ ਕੇਂਦਰ ਸਰਕਾਰ ਦਾ ਜਿਹੜਾ ਕੇਂਦਰੀ ਗ੍ਰਹਿ ਮਾਫ ਕਰਨਾ ਕੇਂਦਰੀ ਸਿੱਖਿਆ ਮੰਤਰਾਲੇ ਆ, ਉਹਦੇ ਵਿੱਚ ਐਮਓਯੂ ਇੱਕ ਸਾਈਨ ਹੋਇਆ ਸੀ, ਜਿਹਦੇ ਵਿੱਚ ਪੰਜਾਬ ਦੇ ਅੰਦਰ ਸਰਕਾਰੀ ਸਕੂਲਾਂ ਦਾ ਮਿਆਰ, ਬਿਲਡਿੰਗਾਂ ਦਾ ਮਿਆਰ ਉੱਚਾ ਚੁੱਕਣ ਵਾਸਤੇ ਇੱਕ ਜਿਹੜੀ ਫੰਡ ਜਿਹੜਾ ਸੱਠ ਫੀਸਦੀ ਫੰਡ ਜਿਹੜਾ ਕੇਂਦਰ ਸਰਕਾਰ ਨੇ ਦੇਣਾ, ਜਿਹੜਾ ਐਮਓਯੂ ਸਾਈਨ ਹੋਇਆ, ਤੇ ਚਾਲੀ ਫੀਸਦੀ ਜਿਹੜਾ ਸੀ ਪੰਜਾਬ ਸਰਕਾਰ ਨੇ ਦੇਣਾ ਸੀ। ਤਾਂ ਉਹ ਫੰਡ ਪੰਜ ਸੌ ਸੱਤਰ ਕਰੋੜ ਰੁਪਏ ਦੇ ਕਰੀਬ ਜਿਹੜਾ ਉਹ ਬਣਦਾ ਸੀ। ਪਰ ਜਿਹੜਾ ਕੇਂਦਰ ਸਰਕਾਰ ਆ ਉਹਨਾਂ ਨੇ ਆਪਣੇ ਪੰਜ ਸੌ ਸੱਤਰ ਕਰੋੜ ਜਿਹੜਾ ਸੱਠ ਫੀਸਦੀ ਦੇਣਾ ਸੀ ਉਹ ਡੱਕ ਲਿਆ। ਡੱਕਿਆ ਕਿਉਂ? ਡੱਕਣ ਦਾ ਕਾਰਨ ਇਹ ਹੈ ਕਿ ਉਹ ਕਹਿੰਦੇ ਆ ਕਿ ਜਿਹੜੀ ਇੱਕ ਪ੍ਰਧਾਨ ਮੰਤਰੀ ਸ਼੍ਰੀ ਸਕੀਮ ਜਿਹੜੀ ਲਾਗੂ ਹੋਈ ਸੀ ਸਾਰੇ ਇੰਡੀਆ ਦੇ ਵਿੱਚ, ਭਾਰਤ ਵਿੱਚ ਹੋਈ ਸੀ ਲਾਗੂ, ਉਹ ਪੰਜਾਬ ਦੇ ਵਿੱਚ ਵੀ ਲਾਗੂ ਹੋਣੀ ਸੀ, ਜਿਹਦੇ ਤਹਿਤ ਸਰਕਾਰੀ ਸਕੂਲਾਂ ਦਾ ਮਿਆਰ, ਬਿਲਡਿੰਗ ਦਾ ਮਿਆਰ ਤਾਂਹ ਚੁੱਕਣ ਵਾਸਤੇ ਇਹ ਫੰਡ ਜਿਹੜੇ ਰਿਲੀਜ਼ ਕਰਦੇ ਸੀ। ਪਰ ਪੰਜਾਬ ਸਰਕਾਰ ਜਿਸ ਤਰੀਕੇ ਨਾਲ ਬੀਤੇ ਸਮੇਂ ਦੇ ਵਿੱਚ ਕੇਂਦਰ ਸਰਕਾਰ ਦੀਆਂ ਯੋਜਨਾਵਾਂ ਨੂੰ ਬਿਲਕੁਲ ਨਜ਼ਰਅੰਦਾਜ਼ ਕਰਕੇ ਉਸ ਦਾ ਸਿਆਸੀ ਲਾਹਾ ਆਪਣੇ ਉੱਤੇ ਖੱਟਣ ਵਾਸਤੇ ਕਈ ਸਕੀਮਾਂ ਨੂੰ ਦਰਕਨਾਰ ਕਰ ਦਿੰਦੀ ਹੈ, ਉਸੇ ਤਰੀਕੇ ਨਾਲ ਇਹ ਕੀਤਾ ਕਿ ਪੰਜਾਬ ਸਰਕਾਰ ਨੇ ਪ੍ਰਧਾਨ ਮੰਤਰੀ ਸ਼੍ਰੀ ਸਕੀਮ ਜਿਹੜੀ ਸਰਵ ਸਿੱਖਿਆ ਅਭਿਆਨ ਦੇ ਤਹਿਤ ਪੰਜਾਬ ਦੇ ਵਿੱਚ ਲਾਗੂ ਕਰਨੀ ਸੀ, ਉਹ ਕਰਨ ਤੋਂ ਟਾਲਾ ਵੱਟ ਲਿਆ। ਜਦੋਂ ਉਹ ਸਕੀਮ ਲਾਗੂ ਨਹੀਂ ਕੀਤੀ ਤਾਂ ਕੁਦਰਤੀ ਤੌਰ ਤੇ ਕੇਂਦਰ ਸਰਕਾਰ ਨੇ ਫਿਰ ਆਪਣਾ ਉਹ ਜਿਹੜਾ ਫੰਡ ਉਹ ਡੱਕ ਲਿਆ। ਜਦੋਂ ਕੇਂਦਰ ਸਰਕਾਰ ਨੇ ਪੁੱਛਿਆ ਕਿ ਹਾਂ ਵੀ ਦੱਸੋ ਕਿ ਜਿਹੜਾ ਅਸੀਂ ਤੁਹਾਨੂੰ ਫੰਡ ਦੇ ਰਹੇ ਹਾਂ ਉਹ ਤੁਸੀਂ ਸੰਬੰਧਿਤ ਵਿਭਾਗ ਦੇ ਜਿਹੜੀਆਂ ਅਸੀਂ ਮੀਡੀਏਟਰ ਤੈਅ ਕੀਤੇ ਆ ਉਹਨਾਂ ਦੇ ਉੱਤੇ ਤੁਸੀਂ ਕਿਉਂ ਨਹੀਂ ਕੀਤੇ, ਉਹਨਾਂ ਦੇ ਉੱਤੇ ਖਰਚ ਤੁਸੀਂ ਕਿਉਂ ਨਹੀਂ ਕਰ ਰਹੇ? ਭਾਵ ਜਿਹੜੀਆਂ ਸਰਕਾਰੀ ਸਕੂਲਾਂ ਦੀਆਂ ਇਮਾਰਤਾਂ ਨੇ, ਜਿਹੜੀਆਂ ਬਿਲਡਿੰਗਾਂ ਨੇ, ਜਿਹਨਾਂ ਦੀ ਖਸਤਾ ਹਾਲ ਜਾਂ ਉਹਨਾਂ ਦਾ ਮਿਆਰ ਉੱਚਾ ਚੁੱਕਣਾ, ਉਹਨਾਂ ਵਾਸਤੇ ਤੁਸੀਂ ਕਿਉਂ ਨਹੀਂ ਖਰਚ ਕੀਤਾ? ਤਾਂ ਪੰਜਾਬ ਸਰਕਾਰ ਦਾ ਤਰਕ ਇਹ ਸੀ ਕਿ ਵੇਖੋ ਜੀ, ਉਹਨਾਂ ਵਾਸਤੇ ਤਾਂ ਅੱਗੇ ਹੀ ਅਸੀਂ ਬੜੀਆਂ ਹੋਰ ਸਕੀਮਾਂ ਜਿਹੜੀਆਂ ਚਲਾਈਆਂ ਨੇ ਪੰਜਾਬ ਸਰਕਾਰੀ ਸਕੂਲਾਂ ਨੂੰ ਅਪਗ੍ਰੇਡ ਕਰਨ ਵਾਸਤੇ ਪੰਜਾਬ ਪੱਧਰ ਨੇ, ਪੰਜਾਬ ਸਰਕਾਰ ਆਪਣੇ ਪੱਧਰ ਤੇ ਬੜੀਆਂ ਸਕੀਮਾਂ ਲਾਗੂ ਕੀਤੀਆਂ ਨੇ ਤੇ ਇਸ ਕਰਕੇ ਇਹ ਸਕੀਮ ਲਾਗੂ ਕਰਨ ਦਾ ਸਾਨੂੰ ਕੋਈ ਦਿਲਚਸਪੀ ਜਿਹੜੀ ਨਹੀਂ ਹੈਗੀ। ਹੁਣ ਸਿੱਧੂ ਸਾਹਿਬ, ਬੜੀ ਹੈਰਾਨਗੀ ਦੀ ਗੱਲ ਆ ਕਿ ਜੇਕਰ ਕੇਂਦਰ ਸਰਕਾਰ ਤੁਹਾਨੂੰ ਪੰਜਾਬ ਦੇ ਅੰਦਰ ਸਿੱਖਿਆ ਦਾ ਮਿਆਰ ਉੱਚਾ ਚੁੱਕਣ ਵਾਸਤੇ, ਸਰਕਾਰੀ ਸਕੂਲਾਂ ਨੂੰ ਅਪਗ੍ਰੇਡ ਕਰਨ ਵਾਸਤੇ ਇੱਕ ਐਮਓਯੂ ਸਾਈਨ ਕਰਦਾ ਤੁਹਾਡੇ ਨਾਲ ਤੇ ਤੁਹਾਨੂੰ ਉਹ ਫੰਡ ਦੇਣ ਵਾਸਤੇ ਰਾਜੀ ਆ, ਪਰ ਤੁਸੀਂ ਫੰਡ ਦੀ ਤਾਕ ਦੇ ਵਿੱਚ ਤਾਂ ਹੈਗੇ ਜੇ ਫੰਡ ਸਾਡੇ ਕੋਲ ਆ ਜਾਏ, ਪਰ ਅਸੀਂ ਖਰਚਣਾ ਉਹਦੇ ਵਾਸਤੇ ਨਹੀਂ ਆ ਕਿ ਜਿਹਦੇ ਵਾਸਤੇ ਕੇਂਦਰ ਸਰਕਾਰ ਨੇ ਦਿੱਤਾ। ਤਾਂ ਸੁਖਵਿੰਦਰ ਜੀ, ਫਿਰ ਤਰੁਣ ਚੁੱਘ ਦਾ ਉਹ ਬਿਆਨ ਆਪਣੇ ਆਪ ਦੇ ਵਿੱਚ ਪੂਰਨ ਤੌਰ ਤੇ ਅਹਿਮੀਅਤ ਰੱਖਦਾ ਆ ਕਿ ਪੰਜਾਬ ਸਰਕਾਰ ਫੰਡ ਤਾਂ ਲੈ ਰਹੀ ਹੈ ਕੇਂਦਰ ਸਰਕਾਰ ਪਾਸੋਂ, ਪਰ ਲੋਕਾਂ ਦੀ ਪੜ੍ਹਾਈ ਦੇ ਖਰਚਣ ਦੇ ਬਜਾਏ ਉਹ ਆਪਣੇ ਉੱਤੇ ਖਰਚਦੀ ਆ। ਤਰੁਣ ਚੁੱਘ ਨੇ ਤਾਂ ਜਿਹੜਾ ਹਵਾਲਾ ਆ ਜਿਹੜਾ ਹੈਲਥ ਦੇ ਨਾਲ ਸੰਬੰਧਿਤ ਸੰਬੰਧਿਤ ਜਿਹੜੀ ਉਹਨਾਂ ਨੇ ਗੱਲ ਕੀਤੀ ਕਿ ਹੈਲਥ ਨਾਲ ਸੰਬੰਧਿਤ ਕਈ ਤਰੀਕੇ ਦੇ ਫੰਡ ਜਿਹੜੇ ਆ ਪੰਜਾਬ ਸਰਕਾਰ ਨੂੰ ਭੇਜੇ ਗਏ, ਨਵੀਆਂ ਮਸ਼ੀਨੀਆਂ, ਹਸਪਤਾਲਾਂ ਦੇ ਵਿੱਚ ਸਥਿਤੀ ਸੁਧਾਰਨ ਵਾਸਤੇ ਕਈ ਤਰੀਕੇ ਦੇ ਕਹਿੰਦੇ ਫੰਡ ਜਿਹੜੇ ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਨੂੰ ਦਿੱਤੇ ਸਿਹਤ ਦੇ ਸੰਦਰਭ ਦੇ ਵਿੱਚ, ਕਹਿੰਦੇ ਪੰਜਾਬ ਸਰਕਾਰ ਦੇ ਉੱਥੇ ਵੀ ਉਹ ਫੰਡ ਨਹੀਂ ਖਰਚੇ ਤੇ ਉਹ ਫੰਡ ਜਿਹੜੇ ਆ ਉਹ ਆਪਣੀ ਇਸ਼ਤਿਹਾਰਬਾਜ਼ੀ ਵਾਸਤੇ ਖਰਚ ਲਏ। ਤਰੁਣ ਚੁੱਘ ਦਾ ਇਹ ਬਿਆਨ ਜਦੋਂ ਮੈਂ ਪੜ੍ਹਿਆ ਸੁਖਵਿੰਦਰ ਜੀ, ਮੈਨੂੰ ਇੱਕ ਸਿਆਸੀ ਬਿਆਨ ਲੱਗਾ ਕਿ ਠੀਕ ਆ, ਚੋਣਾਂ ਦੇ ਦਿਨ ਨੇ ਤਾਂ ਇਹ ਸਿਆਸੀ ਬਿਆਨ ਹੋ ਸਕਦਾ ਤਰੁਣ ਚੁੱਘ ਨੇ Aam Aadmi Party ਦੀ ਸਰਕਾਰ ਨੂੰ ਘੇਰਨਾ ਹੋਵੇ, ਪਰ ਚੰਡੀਗੜ੍ਹ ਤੋਂ ਛਪਦੀ ਇੱਕ ਜਿਹੜੀ ਅਸੀਂ ਅਖਬਾਰ ਦਾ ਇੱਕ ਮਿਆਰੀ ਅਖਬਾਰ ਆ, ਜਿਹਦੇ ਵਿੱਚ ਜਿਹੜੀ ਸਟੇਟਮੈਂਟ ਲੱਗਦੀ ਆ ਉਹ ਸੱਚਾ ਤੇ ਤੱਥਾਂ ਦੇ ਬਿਲਕੁਲ ਕਲੋਜ਼ ਹੁੰਦੀ ਆ, ਫੈਕਟ ਐਂਡ ਫਿਗਰ ਹੁੰਦੀ, ਔਰ ਭਰੋਸੇਯੋਗਤਾ ਉਸ ਅਖਬਾਰ ਦੀ ਅੱਜ ਤੱਕ ਕਾਇਮ ਆ, ਹਮੇਸ਼ਾ ਕਾਇਮ ਰਹੇਗੀ, ਬੀਤੇ ਦੌਰ 'ਚ ਵੀ ਤੇ ਅੱਜ ਵੀ। ਤੇ ਜਦੋਂ ਉਸ ਅਖਬਾਰ 'ਚ ਇਹ ਖਬਰ ਲੱਗੀ ਕਿ ਸਿੱਖੇ ਆ ਜਿਹੜੀ ਪੰਜ ਸੌ ਸੱਤਰ ਕਰੋੜ ਰੁਪਏ ਵਾਲੀ, ਤਾਂ ਸੁਖਵਿੰਦਰ ਫਿਰ ਤਰੁਣ ਚੁੱਘ ਦੇ ਬਿਆਨਾਂ ਤੇ ਸੱਚ ਯਕੀਨ ਕਰਨਾ ਬਣਦਾ ਕਿ ਕੇਂਦਰ ਸਰਕਾਰ ਵੱਲੋਂ ਜਿਹੜੇ ਫੰਡ ਪੰਜਾਬ ਸਰਕਾਰ ਦੇ ਲੋਕਾਂ ਨੂੰ ਜਾਂ ਪੰਜਾਬ ਸਰਕਾਰ ਦੇ ਵੱਖ-ਵੱਖ ਵਿਭਾਗਾਂ ਦਾ ਮਿਆਰ ਉੱਚਾ ਚੁੱਕਣ ਵਾਸਤੇ ਦਿੱਤੇ ਜਾਂਦੇ ਆ, ਪੰਜਾਬ ਸਰਕਾਰ ਸਿਰਫ ਤੇ ਸਿਰਫ ਉਹਨਾਂ ਨੂੰ ਆਪਣੀ ਪਬਲਿਸਿਟੀ ਵਾਸਤੇ, ਆਪਣੇ ਇਸ਼ਤਿਹਾਰਾਂ ਵਾਸਤੇ ਹੀ ਵਰਤਦੀ ਹੈ ਜਾਂ ਆਪਣੇ ਮੁਫਾਦ ਵਾਸਤੇ ਵਰਤਦੀ ਹੈ, ਜਿਹਦੇ ਵਿੱਚ ਵੱਖ-ਵੱਖ ਰਾਜਾਂ ਦੇ ਵਿੱਚ ਝੂਟੇ ਲੈਣ ਦੀ ਗੱਲ ਹੋਵੇ, ਆਪਣੀ ਸੁਪਰੀਮੋ ਨੂੰ ਖੁਸ਼ ਕਰਨ ਦੀ ਗੱਲ ਹੋਵੇ ਜਾਂ ਮੁੱਖ ਮੰਤਰੀ ਸਾਹਿਬ ਦੇ ਆਪਣੇ ਖਰਚਿਆਂ ਨਾਲ ਗੱਲ ਹੋਵੇ। ਇਹ ਜਿਹੜੇ ਬਿਆਨ ਨੇ ਸੁਖਵਿੰਦਰ ਜੀ, ਇਹ ਤਰੁਣ ਚੁੱਘ ਦਾ ਬਿਆਨ ਉਸ ਸੰਦਰਭ 'ਚ ਸੱਚ ਲੱਗਦਾ, ਪਰ ਜਿਹੜੀ ਅਖਬਾਰ ਦੀ ਅਸੀਂ ਗੱਲ ਕਰ ਰਹੇ, ਜਿਹੜੇ ਨਿਊਜ਼ ਦੀ ਅਸੀਂ ਗੱਲ ਕਰ ਰਹੇ ਹਾਂ ਸੁਖਵਿੰਦਰ ਜੀ, ਉਹ ਖਬਰ ਜੇਕਰ ਬਿਲਕੁਲ ਸੱਚੀ ਔਰ ਹੈ ਵੀ ਸੱਚੀ, ਤਾਂ ਫਿਰ ਪੰਜਾਬ ਸਰਕਾਰ ਦੇ ਦਿਵਾਲੀਆਪਨ ਦਾ ਤੇ ਪੰਜਾਬ ਸਰਕਾਰ ਦੀ ਜਿਹੜੀ ਗੰਦੀ ਰਾਜਨੀਤੀ ਕਰਨ ਦਾ ਜਿਹੜਾ ਉਹ ਸਾਹਮਣੇ ਆਉਂਦਾ ਕਿ ਆਪਣੇ ਵਾਸਤੇ ਤਾਂ ਉਹ ਸੁਖਵਿੰਦਰ ਜੀ ਫੰਡ ਖਰਚ ਰਹੀ ਆ, ਪਰ ਲੋਕਾਂ ਦੀ ਭਲਾਈ ਵਾਸਤੇ ਉਹਨਾਂ ਕੋਲ ਸ਼ਾਇਦ ਟਾਈਮ ਨਹੀਂ, ਕਿਉਂਕਿ ਇਹੋ ਹੀ Aam Aadmi Party ਹੈ ਜਿਹੜੀ ਪੰਜਾਬ ਦੇ ਵਿੱਚ ਤੇ ਦਿੱਲੀ ਦੇ ਵਿੱਚ ਸਿਹਤ ਸਿੱਖਿਆ, ਸਿਹਤ ਨੂੰ ਲੈ ਕੇ ਤੇ ਸਿੱਖਿਆ ਨੂੰ ਲੈ ਕੇ ਹਮੇਸ਼ਾ ਉੱਚੇ ਉੱਚੇ ਦਾਅਵੇ ਕਰਦੀ ਰਹੀ ਆ। ਤੇ ਜੇਕਰ ਹੁਣ ਕੇਂਦਰ ਸਰਕਾਰ ਇਸ ਸੰਬੰਧੀ ਫੰਡ ਰਿਲੀਜ਼ ਕਰਦਾ ਤਾਂ ਤੁਸੀਂ ਉਹਨਾਂ ਨੂੰ ਉਹਨਾਂ ਚੀਜ਼ਾਂ ਤੇ ਨਾ ਖਰਚ ਕੇ ਆਪਣੇ ਮੁਫਾਦ ਵਾਸਤੇ ਖਰਚਦੇ, ਫਿਰ ਤੁਹਾਡੀ ਕਾਰਜਸ਼ੈਲੀ ਤੇ ਤੁਹਾਡੀ ਕਾਰਜਗੁਜ਼ਾਰੀ ਤੇ ਪ੍ਰਸ਼ਨ ਚਿੰਨ੍ਹ ਲੱਗਦਾ, ਲੋਕ ਤੁਹਾਡੇ ਕੋਲ ਇਸ ਦਾ ਜਵਾਬ ਚਾਹੁੰਦੇ ਜੀ।
ਬਿਲਕੁਲ ਬਿਲਕੁਲ, ਇਹ ਲਗਾਤਾਰ ਜਿਹੜੇ ਇਹ ਰਾਸ਼ੀ ਜਿਹੜੀ ਹੈ ਵਧੀ ਜਾ ਰਹੀ ਹੈ ਔਰ ਉਧਰੋਂ ਸਰਕਾਰ ਦੀ ਵੀ ਬੇਸ਼ਰਮੀ ਹੈ ਕਿ ਲਗਾਤਾਰ ਜਿਹੜਾ ਪੈਸਾ ਆ ਰਿਹਾ ਜਿੱਥੇ ਵਰਤਣਾ ਉੱਥੇ ਵਰਤਿਆ ਨਹੀਂ ਜਾ ਰਿਹਾ, ਪਰ ਹੁਣ ਝਟਕੇ ਤੇ ਝਟਕਾ ਜਿਹੜਾ ਉਹ ਲੱਗੀ ਜਾ ਰਿਹਾ ਪੰਜਾਬ ਸਰਕਾਰ ਨੂੰ। ਉਧਰ ਅਣਖੀ ਸਾਹਿਬ ਇਹ ਵੀ ਝਟਕਾ ਦੇਣ ਦੀ ਤਿਆਰੀ ਦੇ ਵਿੱਚ ਹੈ, ਕਹਿੰਦੇ ਕਿ ਬੀਬੀਆਂ ਨੂੰ ਜਿਹੜਾ ਮੁਫਤ ਸਫ਼ਰ ਹੈ ਉਹ ਵੀ ਕਹਿੰਦੇ ਹੁਣ ਸੀਮਤ ਕਰਨ ਦੀ ਤਿਆਰੀ ਦੇ ਵਿੱਚ ਆ। ਉਹ ਕੀ ਸ਼ਰਤਾਂ ਲਾਉਣ ਲੱਗੇ ਆ ਹੁਣ? ਅਸੀਂ ਤਾਂ ਪਹਿਲਾਂ ਹੀ ਕਹਿੰਦੇ ਸੀ ਕਿ ਬਿਨਾਂ ਗੱਲ ਤੋਂ ਫ੍ਰੀ ਸਫ਼ਰ ਨਹੀਂ ਹੋਣਾ ਚਾਹੀਦਾ, ਸਾਰਿਆਂ ਨੂੰ ਨਹੀਂ ਹੋਣਾ ਚਾਹੀਦਾ। ਇਹ ਇਹ ਜਿਹੜੀਆਂ ਗੱਲਾਂ ਸੀ ਇਹ ਨਜਾਇਜ਼ ਬੋਝ ਹੈਗਾ ਸਾਰਿਆਂ ਦੇ ਉੱਪਰ, ਸਰਕਾਰ ਦੇ ਉੱਪਰ ਵੀ। ਤੇ ਹੁਣ ਜਦੋਂ ਪਹਿਲਾਂ ਸੁਣੀ, ਹੁਣ ਸੌ ਗੰਢੇ ਵੀ ਖਾਧੇ ਤੇ ਸੌ ਛਿੱਤਰ ਵੀ ਖਾਧੇ, ਉਹੀ ਗੱਲ ਹੋ ਗਈ ਹੈ। ਤੇ ਹੁਣ ਉਹ ਜਿਹੜਾ ਕਹਿੰਦੇ ਆ ਕਿ ਹੁਣ ਸੀਮਤ ਕਰ ਦੇਣਾ ਸਫ਼ਰ ਨੂੰ, ਕੀ ਕੀ ਸ਼ਰਤਾਂ ਨੇ? ਹੁਣ ਸਾਰੀਆਂ ਬੀਬੀਆਂ ਨੂੰ ਨਹੀਂ ਕਹਿੰਦੇ ਹੁਣ ਜਾ ਰਿਹਾ ਸਫ਼ਰ ਮੁਫਤ, ਕੀ ਸ਼ਰਤਾਂ ਨੇ?
ਸੁਖਵਿੰਦਰ ਜੀ, ਅੱਜ ਤੋਂ ਕੋਈ ਦਸ ਕੁ ਦਿਨ ਪਹਿਲਾਂ ਆਪਾਂ ਪ੍ਰੋਗਰਾਮ ਕੀਤਾ ਸੀ, ਜਿਹਦੇ ਵਿੱਚ ਪੰਜਾਬ ਸਰਕਾਰ ਦੇ ਵਿੱਤ ਨਾਲ ਸੰਬੰਧਿਤ ਸੈਕਟਰੀ ਵਿਭਾਗਾਂ ਦੇ ਵੱਖ-ਵੱਖ ਜਿਹੜੇ ਵਿੱਤ ਮੰਤਰੀ ਜਿਹੜੇ ਵਿੱਤ ਮੰਤਰੀ ਨੇ ਔਰ ਵਿੱਤ ਜਿਹੜੇ ਸੈਕਟਰੀ ਨੇ, ਉਹਨਾਂ ਨੇ ਮੁੱਖ ਮੰਤਰੀ ਸਾਹਿਬ ਨਾਲ ਇੱਕ ਮੀਟਿੰਗ ਕੀਤੀ ਸੀ ਤੇ ਪੰਜਾਬ ਸਰਕਾਰ ਦੇ ਜਿਹੜੇ ਖਜ਼ਾਨੇ ਉੱਤੇ ਪੈ ਰਹੇ ਬੋਝ ਦੀ ਪੂਰਨ ਤੌਰ ਤੇ ਗੱਲ ਦੱਸੀ ਸੀ ਤੇ ਇਹ ਗੱਲ ਕਹੀ ਸੀ ਮੁੱਖ ਮੰਤਰੀ ਸਾਹਿਬ ਨੂੰ ਕਿ ਜੇਕਰ ਵਿੱਤੀ ਹਾਲਾਤਾਂ ਤੇ ਕਾਬੂ ਨਾ ਪਾਇਆ ਗਿਆ ਤੇ ਸਤੰਬਰ ਮਹੀਨੇ ਤੱਕ ਕੁਝ ਨਾ ਵੱਡੇ ਪੱਧਰ ਤੇ ਜਿਹੜੇ ਆ ਉਹ ਵਿੱਤੀ ਐਮਰਜੈਂਸੀ ਦੀ ਜਿਹੜੀ ਸਥਿਤੀ ਆ ਉਹ ਬਣ ਸਕਦੀ ਆ ਤੇ ਸਬਸਿਡੀਆਂ ਜਿਹੜੀਆਂ ਅਸੀਂ ਦੇ ਰਹੇ ਆ ਉਹਨਾਂ ਨੂੰ ਰੋਕ ਲੈਣਾ ਚਾਹੀਦਾ। ਤੇ ਕਹਿੰਦੇ ਉਸ ਵਕਤ ਮੁੱਖ ਮੰਤਰੀ ਸਾਹਿਬ ਨੇ ਪੱਟਾਂ ਤੇ ਥਾਪੀ ਮਾਰ ਕੇ ਕਿਹਾ ਕਿ ਨਹੀਂ, ਪੰਜਾਬ ਦੇ ਲੋਕਾਂ ਨੂੰ ਜਿਹੜੀ Aam Aadmi Party ਦੀ ਸਰਕਾਰ ਨੇ ਸਬਸਿਡੀਆਂ ਦਿੱਤੀਆਂ ਨੇ, ਖਾਸ ਤੌਰ ਤੇ ਬਿਜਲੀ ਦੀ ਸਬਸਿਡੀ, ਉਹ ਪੂਰਨ ਤੌਰ ਤੇ ਲਾਗੂ ਰਹੂਗੀ, ਉਹ ਵਾਪਸ ਜਿਹੜੀ ਲਈ ਨਹੀਂ ਜਾਊਗੀ। ਪਰ ਕਹਿੰਦੇ ਨੇ ਕਿ ਵਿੱਤ ਵਿਭਾਗ ਦੇ ਅਫਸਰਾਂ ਵੱਲੋਂ, ਵਿੱਤ ਵਿਭਾਗ ਦੇ ਅਧਿਕਾਰੀਆਂ ਵੱਲੋਂ ਜਿਹੜੀ ਜਾਣਕਾਰੀ ਮੁੱਖ ਮੰਤਰੀ ਸਾਹਿਬ ਨੂੰ ਦਿੱਤੀ ਗਈ, ਉਹਨਾਂ ਨੇ ਉਹਨਾਂ ਨੂੰ ਪਹਿਲਾਂ ਤਾਂ ਬਿਆਨ ਉਹਨਾਂ ਨੇ ਦੇ ਦਿੱਤਾ, ਪਰ ਲਿਆ ਉਹਨਾਂ ਨੇ ਗੰਭੀਰਤਾ ਨਾਲ। ਤੇ ਉਸੇ ਸੰਦਰਭ 'ਚ ਸਿੱਧੂ ਸਾਹਿਬ ਹੁਣ ਪਤਾ ਲੱਗਾ ਕਿ ਇਹ ਜਿਹੜੀ ਕੈਪਟਨ ਅਮਰਿੰਦਰ ਸਿੰਘ ਵੱਲੋਂ ਪੰਜਾਬ ਦੀਆਂ ਮਹਿਲਾਵਾਂ ਨੂੰ ਜਿਹੜਾ ਮੁਫਤ ਸਫ਼ਰ ਸਹੂਲਤ ਜਿਹੜੀ ਦਿੱਤੀ ਗਈ ਸੀ, ਉਹਦੇ ਵਿੱਚ ਹੁਣ ਕਟੌਤੀ ਜਿਹੜੀ ਆ ਪੰਜਾਬ ਸਰਕਾਰ ਆਉਂਦਿਆਂ ਦਿਨਾਂ 'ਚ ਕਰਨ ਜਾ ਰਹੀ ਆ। ਹਾਲਾਂਕਿ ਇਹ ਫੈਸਲਾ ਐਡਾ ਛੋਟਾ ਨਹੀਂ ਆ, ਕਿਉਂਕਿ ਅੱਗੇ ਵੀ ਪੰਜਾਬ Aam Aadmi Party ਸਰਕਾਰ ਨੂੰ ਬੜੇ ਝਟਕੇ ਲੱਗ ਰਹੇ ਆ, ਪਰ ਵਿੱਤੀ ਹਾਲਾਤਾਂ ਨੇ ਪੰਜਾਬ ਸਰਕਾਰ ਦਾ ਜਲੂਸ ਕੱਢ ਕੇ ਜਿਹੜਾ ਉਹ ਰੱਖ ਰੱਖ ਖਜ਼ਾਨਾ ਬਿਲਕੁਲ ਖਾਲੀ ਆ, ਕਿਉਂਕਿ ਪੱਚੀ ਪੱਚੀ ਕਰੋੜ ਰੁਪਈਆ ਮੁਫਤ ਸਫ਼ਰ ਦੀ ਸਹੂਲਤ ਵਜੋਂ ਪੰਜਾਬ ਰੋਡਵੇ ਤੇ ਪੈਪਸੂ ਰੋਡਵੇ ਨੂੰ ਪੰਜਾਬ ਸਰਕਾਰ ਵੱਲੋਂ ਜਿਹੜਾ ਦਿੱਤਾ ਜਾਂਦਾ ਆ, ਜਿਹੜਾ ਅਜੇ ਬੀਤੇ ਲੰਮੇ ਸਮੇਂ ਤੋਂ ਨਹੀਂ ਦਿੱਤਾ ਗਿਆ। ਤਾਂ ਹੁਣ ਇਹਦੇ ਸੰਬੰਧੀ ਪੰਜਾਬ ਸਰਕਾਰ ਪੂਰਨ ਤੌਰ ਤੇ ਹਰਕਤ ਵਿੱਚ ਆ ਗਈ ਆ। ਸਰਕਾਰ ਵਾਸਤੇ ਇਹ ਜਿਹੜਾ ਸਹੂਲਤ ਬੀਬੀਆਂ ਨੂੰ ਜਿਹੜੀ ਦਿੱਤੀ ਹੈ ਵਾਪਸ ਲੈਣੀ ਗੱਲ ਕੋਹੜ ਕਿੱਲੀ ਦੇ ਬਰਾਬਰ ਹੈਗੀ, ਜਿਹਨੂੰ ਨਾ ਛੱਡ ਸਕਦੇ ਆ, ਨਾ ਜਿਸ ਤਰ੍ਹਾਂ ਸੱਪ ਦੇ ਮੂੰਹ ਵਿੱਚ ਆਈ ਕੋਹੜ ਕਿੱਲੀ ਵਾਲੀ ਕਹਾਣੀ ਆ, ਨਾ ਛੱਡ ਸਕਦੇ ਆ ਨਾ ਨਿਗਲ ਸਕਦੇ ਆ। ਪਰ ਹੁਣ ਵਿਚਕਾਰਲਾ ਰਸਤਾ ਸਿੱਧੂ ਸਾਹਿਬ ਇਹਨਾਂ ਨੇ ਕੱਢ ਲਿਆ ਗਿਆ। ਪਤਾ ਲੱਗਾ ਕਿ ਇੱਕ ਮੀਟਿੰਗ ਹੋਈ ਆ, ਮੀਟਿੰਗ ਦੇ ਵਿੱਚ ਇਹ ਫੈਸਲਾ ਕੀਤਾ ਗਿਆ ਕਿ ਇਹ ਸਫ਼ਰ ਸਹੂਲਤ ਜਿਹੜੀ ਪੰਜਾਬ ਦੀਆਂ ਸਾਰੀਆਂ ਬੀਬੀਆਂ ਨੂੰ ਦਿੱਤੀ ਜਾਂਦੀ ਆ, ਇਹ ਇਸ ਤਰੀਕੇ ਨਾਲ ਨਾ ਦਿੱਤੀ ਜਾਵੇ। ਇਹਦੇ ਵਿੱਚ ਦੋ ਨਿਯਮ ਉਹਨਾਂ ਨੇ ਤਿਆਰ ਕੀਤੇ ਨੇ। ਇੱਕ ਤਾਂ ਉਹਨਾਂ ਨੇ ਕਿਹਾ ਆ ਕਿ ਇਹ ਸਫ਼ਰ ਸਹੂਲਤ ਜਿਹੜੀ ਬੀਬੀਆਂ ਨੂੰ ਦਿੱਤੀ ਜਾ ਰਹੀ ਆ, ਇਹ ਕੁਝ ਮਿੱਥੇ ਦਿਨਾਂ ਵਾਸਤੇ ਦਿੱਤੀ ਜਾਊ, ਕਿ ਮੰਨ ਲਓ ਕਿ ਮਹੀਨੇ ਦੇ ਵਿੱਚ ਤੁਸੀਂ ਪੰਦਰਾਂ ਦਿਨ ਜਾਂ ਵੀਹ ਦਿਨ ਜਿਹੜਾ ਤੁਸੀਂ ਸਫ਼ਰ ਕਰ ਸਕਦੇ ਜੇ, ਉਹਦੇ ਵਾਸਤੇ ਬਕਾਇਦਾ ਤੌਰ ਤੇ ਉਹਨਾਂ ਨੂੰ ਸਮਾਰਟ ਕਾਰਡ ਜਿਹੜੇ ਆ ਉਹ ਦਿੱਤੇ ਜਾਣਗੇ। ਜੇਕਰ ਪੰਦਰਾਂ ਦਿਨ ਉਹ ਸਫ਼ਰ ਫ੍ਰੀ ਕਰ ਸਕਦੇ ਆ ਤੇ ਜਿਹੜੇ ਫਿਰ ਬਾਕੀ ਦਿਨ ਹੋਣਗੇ ਉਹਨਾਂ ਨੂੰ ਫਿਰ ਉਹ ਸਫ਼ਰ ਦੀ ਕੀਮਤ ਜਿਹੜੀ ਆ ਅਦਾ ਕਰਨੀ ਪਵੇਗੀ। ਦੂਸਰੀ ਜਿਹੜੀ ਸ਼ਰਤ ਆ ਉਹ ਇਹ ਦੱਸਿਆ ਗਿਆ ਕਿ ਜਿਹੜੀਆਂ ਸਰਕਾਰੀ ਤੌਰ ਤੇ ਕੰਮਕਾਜ ਕਰਦੀਆਂ ਬੀਬੀਆਂ ਨੇ, ਇੱਕ ਤਾਂ ਉਹ ਔਰਤਾਂ ਜਿਹੜੀਆਂ ਵੱਖ-ਵੱਖ ਵਿਭਾਗਾਂ ਦੇ ਵਿੱਚ ਕੰਮ ਕਰ ਰਹੀਆਂ ਨੇ, ਨੰਬਰ ਦੋ ਜਿਹੜੀਆਂ ਖਾਸ ਅਸਰ ਰਸੂਖ ਰੱਖਦੇ ਨੇ ਜਾਂ ਪਰਿਵਾਰਕ ਸਥਿਤੀ ਤੋਂ ਮਜ਼ਬੂਤ ਨੇ, ਉਹਨਾਂ ਨੂੰ ਪੂਰਨ ਤੌਰ ਤੇ ਇਹ ਜਿਹੜੀ ਸਫ਼ਰ ਦੀ ਸਹੂਲਤ ਆ ਉਹਨਾਂ ਦੀ ਇਹ ਬੰਦ ਕਰ ਦਿੱਤੀ ਜਾਵੇਗੀ। ਚਾਹੀਦਾ ਤਾਂ ਪਹਿਲਾਂ ਵੀ ਸੀ ਕਿ ਇਹ, ਕਿਉਂਕਿ ਜਿਸ ਤਰੀਕੇ ਨਾਲ ਬੱਸਾਂ ਦੇ ਵਿੱਚ ਰਸ਼ ਵੱਧਦਾ, ਜਿਸ ਤਰੀਕੇ ਨਾਲ ਬਹੁਤ ਸਫ਼ਰ ਦੀ ਸਹੂਲਤ ਵਿੱਚ ਆਮ ਤੌਰ ਤੇ ਚੱਲਦਾ, ਸਰਕਾਰ ਨੂੰ ਚਾਹੀਦਾ ਸੀ ਕਿ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੂੰ ਵੀ ਚਾਹੀਦਾ ਸੀ ਕਿ ਕੁਝ ਨਾ ਕੁਝ ਇਹਦੇ ਸੰਬੰਧੀ ਨਿਯਮ ਜਿਹੜੇ ਬਣਾ ਲਏ ਜਾਣ। ਪਰ ਉਸ ਵੇਲੇ ਸ਼ਾਇਦ ਚੋਣਾਂ ਦਾ ਮਾਹੌਲ ਸੀ, ਕੈਪਟਨ ਅਮਰਿੰਦਰ ਸਿੰਘ ਨੂੰ ਵੀ ਪਤਾ ਸੀ ਕਿ ਮੈਂ ਕਿਹੜਾ ਹੁਣ ਰਹਿਣਾ, ਅਗਲੀਆਂ ਸਰਕਾਰਾਂ ਭੁਗਤਣਗੀਆਂ। ਸੋ ਉਹ ਤਾਂ ਡੇਢ ਦੋ ਸਾਲ ਜਿੰਨਾ ਢਾਈ ਤਿੰਨ ਸਾਲ ਜਿੰਨਾ ਚਿਰ ਹੋ ਗਿਆ ਚੱਲਦਾ। ਹੁਣ Aam Aadmi Party ਦੀ ਸਰਕਾਰ ਨੇ ਇਹ ਹੁਣ ਫੈਸਲਾ ਕਰ ਲਿਆ ਤੇ ਇਹ ਫੈਸਲਾ ਜਿਹੜਾ ਕੀਤਾ ਬੀਬੀਆਂ ਨੂੰ ਬੜਾ ਤਗੜਾ ਝਟਕਾ ਹੈਗਾ ਤੇ ਦੂਜੇ ਪਾਸੇ ਪੰਜਾਬ ਦੇ ਲੋਕ ਵੀ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਜਿਹੜਾ Aam Aadmi Party ਨੂੰ ਝਟਕਾ ਦੇ ਚੁੱਕੇ ਆ। ਇੱਕ ਗੱਲ ਹੋਰ ਕਰ ਦਈਏ ਜਾਂਦੇ ਜਾਂਦੇ, ਇੱਕ ਹੋਰ ਜਿਹੜਾ ਝਟਕਾ ਇਹ ਹੈ ਕਿ ਜਿਹੜਾ ਇੱਕ ਹਜ਼ਾਰ ਰੁਪਈਆ ਮਹੀਨਾ Aam Aadmi Party ਨੇ ਚੋਣਾਂ ਤੋਂ ਪਹਿਲਾਂ ਪੰਜਾਬ ਦੀਆਂ ਔਰਤਾਂ ਨਾਲ ਵਾਅਦਾ ਕੀਤਾ ਸੀ ਕਿ ਤੁਹਾਨੂੰ ਹਰ ਮਹੀਨੇ ਇੱਕ ਹਜ਼ਾਰ ਰੁਪਈਆ ਦਿੱਤਾ ਜਾਊਗਾ, ਸੁਖਵਿੰਦਰ ਜੀ ਪਤਾ ਲੱਗਾ ਕਿ ਉਹਦੇ ਸੰਬੰਧੀ ਵੀ ਯੋਜਨਾ ਜਿਹੜੀ ਤਿਆਰ ਕਰ ਲਈ ਗਈ ਆ। ਅੱਗੇ ਤੇ ਕਹਿੰਦੇ ਸੀ ਨਾ ਕਿ ਅਠਾਰਾਂ ਸਾਲ ਤੋਂ ਲੈ ਕੇ ਜਿਹੜੀ ਪੈਂਹਠ ਸਾਲ ਤੱਕ ਸਾਰੀਆਂ ਔਰਤਾਂ ਨੂੰ ਦਿੱਤਾ ਜਾਏ, ਕਹਿੰਦੇ ਹੁਣ ਉਹਦੇ ਵਿੱਚ ਵੀ ਕੁਝ ਨਿਯਮ ਜਿਹੜੇ ਆ ਸਰਕਾਰ ਜਿਹੜੇ ਬਣਾਉਣ ਜਾ ਰਹੀ ਆ ਕਿ ਜਿਸ ਤਰੀਕੇ ਨਾਲ ਸਮਾਰਟ ਕਾਰਡ ਹੋਣਗੇ, ਜਿਹੜੇ ਔਰਤਾਂ ਗਰੀਬੀ ਦੇ ਪੱਧਰ ਤੋਂ ਨੀਵੀਆਂ ਰਹਿ ਰਹੀਆਂ ਹੋਣਗੀਆਂ, ਗਰੀਬੀ ਜਾਂ ਜਿਹਨਾਂ ਦਾ ਕੋਈ ਕੰਮਕਾਜ ਨਹੀਂ ਆ, ਇਹ ਜਿਹੜਾ ਹਜ਼ਾਰ ਰੁਪਈਆ ਆ ਕੇਵਲ ਤੇ ਕੇਵਲ ਉਹਨਾਂ ਔਰਤਾਂ ਨੂੰ ਦਿੱਤਾ ਜਾਵੇਗਾ। ਹੁਣ ਜਦੋਂ ਆਪ ਦੋ ਹਜ਼ਾਰ ਬਾਈ ਦੀਆਂ ਚੋਣਾਂ ਹੁੰਦੀਆਂ ਨੇ ਤਾਂ ਸੁਖਵਿੰਦਰ ਜੀ ਔਰਤਾਂ ਨੂੰ ਬਹੁਤ ਸਫ਼ਰ ਦੀ ਸਹੂਲਤ ਨਹੀਂ, ਕਾਂਗਰਸ ਸਰਕਾਰ ਦਾ ਤਾਂ ਕੁਝ ਨਹੀਂ ਸੀ ਸਵਾਰਿਆ, ਪਰ ਜਿਹੜਾ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਇੱਕ ਹਜ਼ਾਰ ਰੁਪਈਆ ਅਸੀਂ ਬੀਬੀਆਂ ਨੂੰ, ਪੰਜਾਬ ਦੀਆਂ ਬੀਬੀਆਂ ਨੂੰ ਦੇਵਾਂਗੇ, ਤੇ ਬੀਬੀਆਂ ਨੇ ਟੁੱਟ ਕੇ ਵੋਟ ਜਿਹੜੀ ਸੀ Aam Aadmi Party ਨੂੰ ਪਾਈ। ਜਿਸ ਤਰੀਕੇ ਨਾਲ ਬਾਕੀ ਵਰਗਾਂ ਨਾਲ ਸਮਝੌਤੇ ਕੀਤੇ ਜਾਂ ਬਾਕੀ ਵਰਗਾਂ ਨਾਲ ਇਹਨਾਂ ਨੇ ਵਾਅਦੇ ਕੀਤੇ ਸਨ ਕਿ ਅਸੀਂ ਉਹ ਵੀ ਕਰ ਦਾਂਗੇ, ਉਹ ਵੀ ਕਰ ਦਾਂਗੇ, ਤੇ ਲੋਕਾਂ ਨੇ ਇਹਨਾਂ ਤੇ ਕੀਤਾ ਵਿਸ਼ਵਾਸ ਤੇ ਵੋਟਾਂ ਉਹਨਾਂ ਨੂੰ ਪਾ ਦਿੱਤੀਆਂ। ਤੇ ਜੇਕਰ ਹੁਣ ਇੱਕ ਹਜ਼ਾਰ ਰੁਪਇਆ ਬੀਬੀਆਂ ਨੂੰ ਦੇਣ ਦੀ ਸ਼ਰਤ ਦੇ ਵਿੱਚ ਜਿਹੜਾ ਇਹਨਾਂ ਵਾਅਦਾ ਕੀਤਾ ਸੀ, ਜੇਕਰ ਉਹਦੇ ਵਿੱਚ ਵੀ ਕੁਝ ਇਹ ਤਬਦੀਲੀਆਂ ਕਰਦੇ ਨੇ ਤਾਂ ਸੁਖਵਿੰਦਰ ਜੀ ਫਿਰ ਮੈਨੂੰ ਲੱਗਦਾ ਨਹੀਂ ਆ ਕਿ Aam Aadmi Party ਆਪਣਾ ਪੂਰਾ ਕਾਰਜਕਾਲ ਜਿਹੜਾ ਉਹ ਪੂਰਾ ਕਰ ਸਕੇ। ਬਾਕੀ ਇਹ ਦੋ ਤਕੜੇ ਝਟਕੇ ਜਿਹੜੇ ਆ ਪੰਜਾਬ ਦੀਆਂ ਮਹਿਲਾਵਾਂ ਨੂੰ ਆਉਂਦੇ ਸਮੇਂ ਦੇ ਵਿੱਚ ਦਿੱਤੇ ਜਾ ਸਕਦੇ ਜਲੰਧਰ ਦੀ ਜ਼ਿਮਨੀ ਚੋਣ ਤੋਂ ਬਾਅਦ ਤੇ ਸਤੰਬਰ ਤੋਂ ਪਹਿਲਾਂ ਪਹਿਲਾਂ, ਕਿਉਂਕਿ ਵਿੱਤ ਵਿਭਾਗ ਦੇ ਅਧਿਕਾਰੀਆਂ ਨੇ ਜਿਸ ਤਰੀਕੇ ਨਾਲ ਸਬਸਿਡੀਆਂ ਨੂੰ ਬੰਦ ਕਰਨ ਵਾਸਤੇ ਕਿਹਾ ਸੀ, ਪੰਜਾਬ ਸਰਕਾਰ ਹੁਣ ਉਹਨਾਂ ਰਾਹਾਂ ਤੇ ਚੱਲ ਪਈ ਆ, ਕਿਉਂਕਿ ਤੇਰਾਂ ਜ਼ੀਰੋ ਵਾਲੀ ਗੱਲ ਜਿਹੜੀ ਪੂਰੀ ਨਹੀਂ ਹੋਈ। ਕੁਝ ਲੋਕ ਇਹ ਵੀ ਕਹਿ ਰਹੇ ਆ ਕਿ ਇਹ ਜੋ ਕੁਝ ਫੈਸਲੇ ਕੀਤੇ ਜਾ ਰਹੇ ਆ ਇਹ ਮੁੱਖ ਮੰਤਰੀ ਸਾਹਿਬ ਦੀ ਉਹ ਤੇਰਾਂ ਜ਼ੀਰੋ ਦਾ ਜਿਹੜਾ ਸੁਪਨਾ ਪੂਰਾ ਨਹੀਂ ਹੋਇਆ, ਪੰਜਾਬ ਦੇ ਲੋਕਾਂ ਕੋਲ ਬਦਲਾ ਲਊ ਨੀਤੀ ਦੇ ਤਹਿਤ ਹੀ ਕੀਤੇ ਗਏ। ਬਾਕੀ ਦੇਖੋ ਅਗਲੇ ਦਿਨਾਂ 'ਚ ਸਿੱਧੂ ਸਾਹਿਬ ਕੀ ਹੁੰਦਾ ਹੈਗਾ ਜੀ।
ਚਲੋ, ਉਧਰ ਸਾਬਕਾ ਮੁੱਖ ਮੰਤਰੀ charanjit singh channi ਹੋਰਾਂ ਦੇ ਵੱਲੋਂ ਇੱਕ ਖਦਸ਼ਾ ਜ਼ਾਹਿਰ ਕੀਤਾ ਗਿਆ। ਉਹ ਕਹਿੰਦੇ ਕਿ ਜਲੰਧਰ ਦੀ ਇਸ ਜ਼ਿਮਨੀ ਚੋਣ ਦੇ ਅੰਦਰ ਵੱਡੇ ਪੱਧਰ ਤੇ ਗੜਬੜੀ Aam Aadmi Party ਦੀ ਸਰਕਾਰ ਕਰਾ ਸਕਦੀ ਹੈ ਔਰ ਉਹਨਾਂ ਨੇ ਇਹ ਵੀ ਇਲਜ਼ਾਮ ਲਾਏ ਆ ਕਿ ਜਿਹੜੇ ਗੈਂਗਸਟਰ daljeet bhana ਨੇ, ਉਹਨਾਂ ਨੂੰ ਕਹਿੰਦੇ ਕਿ ਪੈਰੋਲ ਤੇ ਬਾਹਰ ਲਿਆਂਦਾ ਗਿਆ Aam Aadmi Party ਦੀ ਸਰਕਾਰ ਦੇ ਵੱਲੋਂ, ਔਰ ਉਹਦੇ ਤੋਂ ਕਹਿੰਦੇ ਗੜਬੜੀ ਕਰਾਈ ਜਾ ਸਕਦੀ ਹੈ, ਲੋਕਾਂ ਨੂੰ ਡਰਾਇਆ ਧਮਕਾਇਆ ਜਾ ਸਕਦਾ ਹੈ। Aam Aadmi Party ਕਹਿੰਦੇ ਇਸ ਹੇਠਲੇ ਲੈਵਲ ਦੀ ਰਾਜਨੀਤੀ ਤੇ ਉਤਰ ਆਈ ਹੈ ਕਿ ਸਾਫ਼ ਸੁਥਰੀ ਰਾਜਨੀਤੀ ਦੀ ਗੱਲ ਕਰਨ ਵਾਲੀ Aam Aadmi Party, Bhagwant Maan ਸਰਕਾਰ ਹੁਣ ਜਿਮਨੀ ਚੋਣਾਂ 'ਚ ਗੈਂਗਸਟਰਾਂ ਦੀ ਵਰਤੋਂ ਤੇ ਉਤਰ ਆਈ ਹੈ। ਹੁਣ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਜਿਵੇਂ ਸ਼ੀਤਲ ਅੰਗੁਰਾਲ ਕਹਿੰਦੇ ਕਿ ਬੜੀ ਹਿੰਮਤ ਦੇ ਨਾਲ ਇਹ ਭਗਵੰਤ ਮਾਨ ਦੇ ਖਿਲਾਫ ਲੜਾਈ ਲੜ ਰਹੇ ਆ, ਉਹਦੀ ਸ਼ਲਾਘਾ ਵੀ, ਔਰ ਕਹਿੰਦੇ ਕਿ ਇਹਨਾਂ ਗੈਂਗਸਟਰਾਂ ਦੇ ਰਾਹੀਂ ਕਿਸੇ ਦਾ ਕਤਲ ਵੀ ਇਸ ਜਿਮਨੀ ਚੋਣ ਦੇ ਅੰਦਰ ਕਰਵਾਇਆ ਜਾ ਸਕਦਾ। ਇੱਥੋਂ ਤੱਕ ਸ਼ੰਕਾ ਜ਼ਾਹਿਰ ਕਰ ਦਿੱਤੀ ਹੈ charanjit singh channi ਹੋਰਾਂ ਨੇ। ਔਰ ਉਹਨਾਂ ਨੇ ਇਹ ਵੀ ਗੱਲ ਕਹਿ ਦਿੱਤੀ ਕਿ ਦਲਜੀਤ ਭਾਨੇ ਦੀ ਦਸ ਜੁਲਾਈ ਤੱਕ ਪੈਰੋਲ ਰੱਦ ਕਰਕੇ ਉਹਨੂੰ ਜੇਲ੍ਹ ਦੇ ਅੰਦਰ ਦੁਬਾਰਾ ਭੇਜਿਆ ਜਾਣਾ ਚਾਹੀਦਾ ਤਾਂ ਜੋ ਗੜਬੜੀ ਨਾ ਹੋਵੇ, ਇਹ ਯਕੀਨੀ ਬਣਾਇਆ ਜਾਵੇ। ਕਿਵੇਂ ਦੇਖਦੇ ਹੋ ਇਹ ਰਾਜਨੀਤੀ ਕਿੱਧਰਲੇ ਪਾਸੇ ਨੂੰ ਚੱਲ ਪਈ ਹੈ? ਗੈਂਗਸਟਰਾਂ ਦੀ ਵਰਤੋਂ ਜੇ ਇੱਕ ਰਾਜ ਦਾ ਸਾਬਕਾ ਮੁੱਖ ਮੰਤਰੀ ਇਲਜ਼ਾਮ ਲਾ ਰਿਹਾ ਤਾਂ ਕੁਝ ਨਾ ਕੁਝ ਉਹਦੇ ਕੋਲੇ ਅੰਦੇਸ਼ਾ ਹੈ, ਤਾਂ ਫਿਰ ਭਗਵੰਤ ਮਾਨ ਸਰਕਾਰ ਨੂੰ ਚਾਹੀਦਾ ਕਿ ਅਜਿਹੇ ਸਮੇਂ ਦੇ ਵਿੱਚ ਜਦੋਂ ਉੱਥੇ ਚੋਣ ਜਾਬਤਾ ਲੱਗਿਆ, ਜਦੋਂ ਉੱਥੇ ਸਾਰਾ ਕੁਝ, ਕਿਉਂਕਿ ਇਹੋ ਜਿਹੇ ਸਮੇਂ ਤੇ ਤਾਂ ਸਹੀ ਸ਼ਰੀਫ ਬੰਦਿਆਂ ਦੇ ਅਸਲੇ ਵੀ ਜਮਲੇ ਜਮ੍ਹਾਂ ਕਰਾ ਲਏ ਜਾਂਦੇ ਆ, ਤੇ ਉਸ ਸਮੇਂ ਇਹੋ ਜਿਹੇ ਖਤਰਨਾਕ ਗੈਂਗਸਟਰਾਂ ਨੂੰ ਬਾਹਰ ਕੱਢ ਕੇ ਲਿਆਉਣਾ ਕਿਤੇ ਨਾ ਕਿਤੇ ਗਲਤ ਅੰਦੇਸ਼ਾ ਤਾਂ ਹੈ ਹੀ ਹੈ, ਗਲਤ ਖਦਸ਼ਾ ਤਾਂ ਫਿਰ ਪ੍ਰਗਟਾਇਆ ਹੋਈ ਹੈ।
ਆਹ ਸੁਖਵਿੰਦਰ ਜੀ, ਇਹ ਪੰਜਾਬ ਦੀ ਦੇ ਇਤਿਹਾਸ ਵਿੱਚ ਪਹਿਲੀ ਜਿਮਨੀ ਚੋਣ ਮੈਂ ਕਹਾਂਗਾ ਇਹ ਜਿਹੜੀ ਲੜੀ ਜਾ ਰਹੀ ਹੈ, ਜਿੱਥੇ ਉਮੀਦਵਾਰ ਚੋਣ ਨਹੀਂ ਲੜ ਰਹੇ, ਜਿੱਥੇ ਇੱਕ ਪਾਸੇ ਸਾਬਕਾ ਮੁੱਖ ਮੰਤਰੀ ਲੜ ਰਿਹਾ, ਦੂਜੇ ਪਾਸੇ ਮੌਜੂਦਾ ਮੁੱਖ ਮੰਤਰੀ ਲੜ ਰਿਹਾ। ਪੰਜਾਬ ਕਾਂਗਰਸ ਦੀ ਬੀਬੀ ਮੇਰਾ ਖਿਆਲ ਸੁਰਿੰਦਰ ਕੌਰ ਹੋਣੀ ਹੈਗੇ ਆ, ਉਹ ਕੋਈ ਉਹਨਾਂ ਦਾ ਨਾਮ ਨਹੀਂ ਜਾਣਦਾ। ਜਿਹੜਾ ਬਿਆਨ ਹੁੰਦਾ ਜਾਂ ਤਾਂ ਰਾਜਾ ਵੜਿੰਗ ਦਾ ਆ ਜਾਂਦਾ ਜਾਂ ਪ੍ਰਤਾਪ ਸਿੰਘ charanjit singh channi ਦਾ ਆ ਜਾਂਦਾ। ਦੂਸਰੇ ਪਾਸੇ Aam Aadmi Party ਦੇ ਜਿਹੜੇ ਉਮੀਦਵਾਰ ਦੇ ਮਹਿੰਦਰ ਭਗਤ, ਉਹਦਾ ਨਾਂ ਹੀ ਨਹੀਂ ਕੋਈ ਸੁਣਦਾ, ਕੋਈ ਪਤਾ ਹੀ ਨਹੀਂ, ਤੇ ਜ਼ਿਆਦਾ ਉੱਥੇ ਉਹਨਾਂ ਵੱਲੋਂ ਜਿਹੜੀ ਆ ਪੰਜਾਬ ਦੇ ਮੁੱਖ ਮੰਤਰੀ ਆਪਣੇ ਭਗਵੰਤ ਮਾਨ ਵੱਲੋਂ ਚੋਣ ਲੜੀ ਜਾ ਰਹੀ। ਪੰਜਾਬ ਦੇ ਇਤਿਹਾਸ, ਚੋਣਾਂ ਦੇ ਇਤਿਹਾਸ ਵਿੱਚ ਇਹ ਪਹਿਲਾ ਕੰਮ ਹੈ ਜਿਹੜਾ ਪਹਿਲੀ ਵਾਰੀ ਨਜ਼ਰ ਆਇਆ, ਨਹੀਂ ਤਾਂ ਅੱਜ ਤੱਕ ਕਦੀ ਹੋਇਆ ਨਹੀਂ। ਇਮਾਨਦਾਰ ਗੱਲ ਹੈ ਕਿ ਤੁਸੀਂ ਇਹਨਾਂ ਉਮੀਦਵਾਰਾਂ ਨੂੰ ਚੋਣ ਲੜਨ ਦਿਓ। ਹੁਣ ਕਰਦੀ charanjit singh channi ਦੇ ਬਿਆਨ ਦੀ ਗੱਲ। charanjit singh channi ਹੁਣਾਂ ਨੇ ਬੜਾ ਬਿਆਨ ਆ ਜਿਹੜਾ ਦਿੱਤਾ ਔਰ ਬੜੇ ਵੱਡੇ ਜਿਹੜੇ ਇਲਜ਼ਾਮ ਨੇ ਸੁਖਵਿੰਦਰ ਜੀ ਉਹ ਭਗਵੰਤ ਮਾਨ ਦੀ ਸਰਕਾਰ ਤੇ ਲਾਏ ਨੇ। daljeet bhana ਗੈਂਗਸਟਰ ਫੋਟੋ ਵੀ ਉਹਨਾਂ ਨੇ ਦਿਖਾਈ ਕਿ ਜਿਨ੍ਹਾਂ ਰਾਹੀਂ ਉਹਨਾਂ ਨੇ ਇਹ ਗੱਲ ਕੀਤੀ ਕਿ ਇਹ ਹੋ ਸਕਦਾ, ਉਹ ਹੋ ਸਕਦਾ। ਔਰ ਬੜੀ ਵੱਡੀ ਹੈਰਾਨਗੀ ਦੀ ਗੱਲ ਹੈ ਕਿ ਉਹਨਾਂ ਨੇ ਸ਼ੀਤਲ ਅੰਗੁਰਾਲ ਦੀ ਵੀ ਸ਼ਲਾਘਾ ਜਿਹੜੀ ਕੀਤੀ। ਹੁਣ ਤੁਸੀਂ ਦੇਖ ਲਓ ਕਿ ਰਾਜਨੀਤਿਕ ਪੱਧਰ ਕੀ ਆ, ਇਸ ਵੇਲੇ ਚੋਣਾਂ ਦਾ ਮਾਹੌਲ ਆ, ਲੜਾਈ ਉਹ ਆਪਣੇ ਉਮੀਦਵਾਰ ਦੀ ਵਜੋਂ ਗੱਲ ਕਰ ਰਹੇ, ਪਰ ਸ਼ੀਤਲ ਅੰਗੁਰਾਲ ਦੀ ਵੀ ਉਹ ਕਰ ਰਹੇ ਨੇ, ਆਪਣੀ ਸ਼ਲਾਘਾ ਕਰ ਰਹੇ ਕਿ ਮੁੱਖ ਮੰਤਰੀ ਨਾਲ ਟੱਕਰ ਲਈ। ਇੱਥੋਂ ਪਤਾ ਲੱਗ ਜਾਂਦਾ ਕਿ ਰਾਜਨੀਤਿਕ ਦਾ ਪੱਧਰ ਕੀ ਹੈ, ਚੋਣਾਂ ਦਾ ਪੱਧਰ ਕੀ ਹੈ। ਜੇਕਰ daljeet bhana ਸਾਹਮਣੇ ਆਇਆ ਤਾਂ ਉਸ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਨੂੰ ਪੂਰੀ ਟੈਕਨੀਕ ਉਹਨਾਂ ਨੂੰ ਪਤਾ ਆ, ਤਾਂ ਚੋਣ ਕਮਿਸ਼ਨ ਨੂੰ ਕਿਉਂ ਨੇ ਉਹਨਾਂ ਨੇ ਲਿਖ ਕੇ ਦਿੱਤਾ ਜਾਂ ਵੀ ਚੋਣ ਕਮਿਸ਼ਨ ਨੂੰ ਲਿਖ ਕੇ ਦਿੱਤਾ ਜਾਵੇ ਕਿ ਆਹ ਹੋ ਕੀ ਰਿਹਾ, ਕਿ ਜਿਸ ਤਰੀਕੇ ਦੀ ਉਹਨਾਂ ਨੇ ਗੱਲ ਕਹੀ ਹੈ ਕਿ ਚੋਣਾਂ ਦੇ ਵਿੱਚ ਦਸ ਸਾਲ ਦੀ ਪੈਰੋਲ ਤੇ ਕਿਸ ਤਰ੍ਹਾਂ ਆ ਗਿਆ, ਬੜਾ ਵੱਡਾ ਗੰਭੀਰ ਇਲਜ਼ਾਮ ਹੈਗਾ। ਤੇ ਇਹ ਗੰਭੀਰ ਇਲਜ਼ਾਮ ਪ੍ਰੈਸ ਦੇ ਵਿੱਚ ਜਾਣ ਦੀ ਬਜਾਏ ਬੰਦਾ ਚੋਣ ਕਮਿਸ਼ਨ ਨੂੰ ਦੇਵੇ। ਬਾਕੀ ਚੋਣ ਕਮਿਸ਼ਨ ਤਾਂ ਹੈ ਹੀ ਨਹੀਂ, ਚੋਣ ਕਮਿਸ਼ਨ ਤੇ ਕਿਤੇ ਕੰਮ ਕਰਦਾ ਹੀ ਨਹੀਂ ਪੰਜਾਬ 'ਚ ਦਿਖਾਈ ਦੇ ਰਿਹਾ, ਖਾਸ ਤੌਰ ਤੇ ਜਲੰਧਰ ਦੀ ਜਿਮਨੀ ਚੋਣ 'ਚ। ਤਾਂ ਸੁਖਵਿੰਦਰ ਜੀ, ਵਾਕਈ ਰਾਜਨੀਤੀ ਦਾ ਪੱਧਰ ਪਤਾ ਨਹੀਂ ਕਿੱਧਰ ਨੂੰ ਜਾ ਰਿਹਾ।
ਉਧਰ ਪੰਜਾਬ ਦੇ ਮੁੱਖ ਮੰਤਰੀ ਜਿਸ ਤਰੀਕੇ ਨਾਲ ਬੀਤੇ ਦਿਨਾਂ 'ਚ ਆਪਣਾ ਦਬਕੇ ਮਾਰ ਕੇ, ਹਾਂ ਭਈ ਜੋ ਕਰਦਾ ਤੂੰ ਕਰ ਲਾ, ਕੱਲ੍ਹ ਕਰਦਾ ਅੱਜ ਕਰ ਲਾ, ਕੋਈ ਗੱਲ ਥੋੜਾ, ਕੋਈ ਮੁੱਖ ਮੰਤਰੀਆਂ ਵਾਲੀ ਗੱਲ ਥੋੜਾ ਆ ਕਿ ਤੁਹਾਨੂੰ ਬੋਲਣ ਦੀ ਕਿਉਂ ਲੋੜ ਆ, ਤੁਸੀਂ ਕਿਉਂ ਐਕਸਾਈਟ ਹੁੰਦੇ? ਸ਼ੀਤਲ ਅੰਗੁਰਾਲ ਜੋ ਮਰਜ਼ੀ ਕਹੀ ਜਾਵੇ, ਤੁਸੀਂ ਨਾ ਉਹਦੇ ਜਿਹੜੇ ਇਲਜ਼ਾਮ ਲਾਏ ਨੇ ਤੁਸੀਂ ਉਹਨਾਂ ਦਾ ਜਵਾਬ ਦਿਓ। ਚਲੋ ਉਸ ਖਬਰ ਵੱਲ ਬਾਅਦ ਚ ਵੱਲ ਆਉਂਦੇ, ਪਰ ਘੱਟੋ ਘੱਟ ਇੱਕ ਮਰਿਆਦਾ ਜਿਹੜੀ ਹੈ ਸੁਖਵਿੰਦਰ ਜੀ ਉਹ ਤਾਂ ਰੱਖਣੀ ਚਾਹੀਦੀ ਹੈ, ਪਰ ਸ਼ਾਇਦ ਉੱਥੇ ਜਿਹੜੀ ਮਰਿਆਦਾ ਜਿਹੜੀ ਉਹ ਹੈ ਨਹੀਂ। ਹੁਣ ਦਲਜੀਤ ਭਾਨੇ ਦੇ ਸੰਬੰਧ ਵਿੱਚ charanjit singh channi ਉਹਨਾਂ ਨੇ ਜਿਹੜੇ ਇਲਜ਼ਾਮ ਲਾਏ ਨੇ, ਬੜੇ ਵੱਡੇ ਇਲਜ਼ਾਮ ਲਾਏ ਉਹਨਾਂ ਨੇ। ਉਹਨਾਂ ਨੇ ਕਿਹਾ ਕਿਸੇ ਉਮੀਦਵਾਰ ਦਾ ਕਤਲ ਵੀ ਹੋ ਸਕਦਾ। ਹੁਣ ਜੇਕਰ ਤੁਹਾਨੂੰ ਇੰਨੇ ਹੀ ਸ਼ੰਕੇ ਨੇ ਤਾਂ ਚੰਨੀ ਸਾਹਿਬ ਇਸ ਦੀ ਐਪਲੀਕੇਸ਼ਨ ਚੋਣ ਕਮਿਸ਼ਨ ਨੂੰ ਦਿਓ। ਪਰ ਚੋਣ ਕਮਿਸ਼ਨ ਕਿੱਥੇ ਸੁੱਤਾ ਪਿਆ? ਮੁੱਖ ਮੰਤਰੀ ਦੇ ਉੱਤੇ ਇਲਜ਼ਾਮ, ਮੁੱਖ ਮੰਤਰੀ ਕੱਲ੍ਹ ਨੂੰ ਕੁਝ ਹੋਰ ਇਲਜ਼ਾਮ ਜਿਹੜਾ ਉਹ ਲਾ ਦੂਗਾ। ਸੁਖਵਿੰਦਰ ਜੀ ਗੱਲ ਇਹ ਹੈ ਕਿ ਇਸ ਜ਼ਿਮਨੀ ਚੋਣ 'ਚ ਅਸਲ ਮੁੱਦੇ ਗਵਾਚ ਗਏ ਤੇ ਜਿੱਥੋਂ ਇਹ ਚੋਣ ਹੋ ਰਹੀ ਆ ਜਿਸ ਹਲਕੇ ਦੀ, ਸੁਖਵਿੰਦਰ ਜੀ ਉੱਥੇ ਸਮਾਜ ਦੇ ਪਛੜੇ ਹੋਏ ਲੋਕ ਉਹ ਰਹਿੰਦੇ ਨੇ ਜਿਹੜੇ ਬੀਤੇ ਉੱਨੀ ਸੌ ਸੰਤਾਲੀ ਤੋਂ ਉੱਥੇ ਰਹਿ ਰਹੇ ਆ। ਇਲਾਕੇ ਦੀ ਦੁਰਦਸ਼ਾ ਜਾ ਕੇ ਤੁਸੀਂ ਦੇਖੋ, ਜ਼ਮੀਨੀ ਹਕੀਕਤ ਕੀ ਆ ਉੱਥੋਂ ਦੀ। ਕੋਈ ਵੀ ਮੁੱਦਾ ਉੱਥੋਂ ਇਲਾਕੇ ਦਾ ਇਹ ਨਾ ਤਾਂ charanjit singh channi, ਨਾ Bhagwant Maan, ਨਾ ਸ਼ੀਤਲ ਅੰਗੁਰਾਲ ਜਾਂ ਕਾਂਗਾ ਅਕਾਲੀ, ਕੋਈ ਵੀ ਉਸ ਮੁੱਦੇ ਤੇ ਨਹੀਂ ਉਠਾ ਰਿਹਾ। ਗੱਲ ਜਿਹੜੀ ਆਹਮੋ ਸਾਹਮਣੇ ਹੋ ਗਈ ਇੱਕ ਦੂਜੇ ਨੂੰ ਨੀਵਾਂ ਵਿਖਾਉਣ ਦੀ, ਤਾਂ ਉਹਨਾਂ ਲੋਕਾਂ ਦਾ ਫਿਰ ਕਸੂਰ ਕੀ ਹੈ? ਹੁਣ daljeet bhana ਬਾਹਰ ਆ ਗਿਆ, daljeet bhana ਕੀ ਕਰਦਾ ਕੀ ਨਹੀਂ ਕਰਦਾ ਉਹ ਤਾਂ ਚਲੋ ਉਹਨੇ ਕਰ ਦੋ, ਇਹ ਇੱਕ ਸਿਆਸੀ ਬਿਆਨ ਮੈਂ ਮੰਨਦਾ, ਪਰ ਬਿਆਨ ਤਾਂ ਬਿਆਨ ਹੈਗਾ, ਇਲਜ਼ਾਮ ਤਾਂ Bhagwant Maan ਹੋਣਾਂ ਤੇ ਲੱਗਾ, ਤਾਂ Bhagwant Maan ਹੋਣਾਂ ਤੇ ਬੀਤੇ ਦੌਰ 'ਚ ਵੀ ਇਲਜ਼ਾਮ ਜਿਹੜੇ ਪਰਿਵਾਰਕ ਸੰਦਰਭਾਂ 'ਚ ਲੱਗੇ ਨੇ, ਪਰ Bhagwant Maan ਹੋਣੀ ਚੁੱਪ ਨੇ। ਸੋ charanjit singh channi ਹੋਣਾਂ ਨੂੰ ਚਾਹੀਦਾ ਕਿ ਇਹ ਜਿਹੜੀ ਸ਼ਿਕਾਇਤ ਹੈ ਇਹ ਘੱਟ ਤੋਂ ਘੱਟ ਚੋਣ ਕਮਿਸ਼ਨ ਨੂੰ ਨਾ ਦੇਵੇ। ਚੋਣ ਕਮਿਸ਼ਨ ਕੀ ਕੰਮ ਕਰ ਰਿਹਾ? ਤਾਂ ਜਿਹੜੀਆਂ ਸਥਿਤੀਆਂ ਸੁਖਵਿੰਦਰ ਜੀ ਉੱਥੇ ਬਣ ਗਈਆਂ ਨੇ ਇਸ ਵੇਲੇ, ਇਸ ਵੇਲੇ ਵਾਕਿਆ ਹੀ ਮੈਨੂੰ ਨਹੀਂ ਲੱਗਦਾ ਕਿ ਇਹ ਚੋਣ ਜਿਹੜੀ ਹੈ ਬਿਲਕੁਲ ਸ਼ਾਂਤਪੂਰਨ ਤਰੀਕੇ ਨਾਲ ਹੋਵੇ, ਕਿਉਂਕਿ ਇਸ ਵੇਲੇ ਇਹ ਉਮੀਦਵਾਰਾਂ ਦੀ ਚੋਣ ਨਹੀਂ ਹੈਗੀ, ਇਸ ਵੇਲੇ ਮੁੱਖ ਮੰਤਰੀਆਂ ਦੀ ਚੋਣ ਆ। ਇੱਕ ਪਾਸੇ ਸਾਬਕਾ ਮੁੱਖ ਮੰਤਰੀ ਆ, ਦੂਜੇ ਪਾਸੇ ਮੌਜੂਦਾ ਮੁੱਖ ਮੰਤਰੀ ਆ, ਜਿਨ੍ਹਾਂ ਨੇ ਇਸ ਇੱਕ ਛੋਟੀ ਜਿਹੀ ਜਿਮਨੀ ਚੋਣ ਨੂੰ ਆਪਣੇ ਵਕਾਰ ਦਾ ਸਵਾਲ, ਆਪਣੀ ਮੁੱਛ ਦਾ ਵਾਲ ਸਮਝਦੇ ਆ। ਭਲਾ ਇਹਦੀ ਕਿਹੜੀ ਗੱਲ ਹੈਗੀ ਆ? ਤਾਂ ਸ਼ਾਇਦ ਜਿੱਥੇ ਸਾਬਕਾ ਮੁੱਖ ਮੰਤਰੀ ਤੇ ਜਲੰਧਰ ਦੇ ਲੋਕ ਸਭਾ ਜਿਹੜੇ ਮੈਂਬਰ ਨੇ ਉਹ ਇਸ ਮੁਹਿੰਮ ਨੂੰ ਇਸ ਤਰੀਕੇ ਨਾਲ ਚਲਾ ਰਹੇ ਆ ਕਿ ਹਾਂ ਵੀ ਮੈਂ ਇੱਥੋਂ ਜਿੱਤਾਂ ਤੇ ਮੇਰਾ ਉਮੀਦਵਾਰ ਇੱਥੋਂ ਜਿੱਤੂਗਾ, ਤੇ ਦੂਜੇ ਪਾਸੇ Bhagwant Maan ਹੁਣੀ ਇਸ ਤਰੀਕੇ ਨਾਲ ਲੜ ਰਹੇ ਆ ਕਿ ਜਿਹੜਾ ਤੇਰਾਂ ਜ਼ੀਰੋ ਦਾ ਸੁਪਨਾ ਪੂਰਾ ਨਹੀਂ ਹੋ ਸਕਿਆ ਤੇ ਜੇ ਮੈਂ ਜਲੰਧਰ ਦੀ ਜਿਮਨੀ ਚੋਣ ਹਾਰ ਗਿਆ ਤਾਂ ਫਿਰ ਇਹ ਕੁਰਸੀ ਜਿਸ ਤਰੀਕੇ ਨਾਲ ਬਾਕੀ ਨੇਤਾ ਕਹਿੰਦੇ ਮੇਰੇ ਕੋਲ ਨਹੀਂ ਰਹਿਣੀ, ਤਾਂ ਸ਼ਾਇਦ ਉਹ ਆਪਣੀ ਉਹ ਕੁਰਸੀ ਨੂੰ ਬਚਾਉਣ ਦੀ ਤਾਕ ਦੇ ਵਿੱਚ ਲੱਗੇ। ਸਿਰਫ ਲੜਾਈ ਸੁਖਵਿੰਦਰ ਜੀ ਇਹ ਆ, ਤੇ ਇਸੇ ਲੜਾਈਆਂ ਦੇ ਵਿੱਚ ਹੀ ਨਿੱਜੀ ਪੱਧਰ ਤੇ ਇਹ ਦੂਸ਼ਣਬਾਜ਼ੀਆਂ ਸੁਖਵਿੰਦਰ ਜੀ ਕੀਤੀਆਂ ਜਾ ਰਹੀਆਂ ਨੇ, ਚਾਹੇ ਉਹ charanjit singh channi ਵੱਲੋਂ ਹੋਵੇ ਤੇ ਚਾਹੇ ਉਹ ਸ਼ੀਤਲ ਅੰਗੁਰਾਲ ਵੱਲੋਂ ਹੋਵੇ ਤੇ ਚਾਹੇ ਉਹ Bhagwant Maan ਵੱਲੋਂ ਹੋਵੇ, ਕੰਮ ਇੱਕੋ ਹੀ ਆ। ਮੁੱਦੇ ਸੁਖਵਿੰਦਰ ਜੀ ਅਸਲ ਇਸ ਲੜਾਈ ਦੇ ਵਿੱਚ ਗੁਆਚੇ ਆ। ਬਾਕੀ ਦਲਜੀਤ ਭਾਨੇ ਵਾਲੀ ਜਿਹੜੀ ਗੱਲ ਆ ਸੁਖਵਿੰਦਰ ਜੀ, ਵਾਕਿਆ ਚਿੰਤਾ ਦੀ ਗੱਲ ਹੈਗੀ ਆ, ਪਰ ਇਸ ਦੀ ਸ਼ਿਕਾਇਤ ਜਿਹੜੀ ਆ ਫਿਰ ਉਸ ਪੱਧਰ ਤੇ ਹੀ ਹੋਣੀ ਚਾਹੀਦੀ ਆ ਜਿਸ ਪੱਧਰ ਤੇ ਕੀਤੀ ਜਾਵੇ। ਬਿਨਾਂ ਗੱਲ ਤੋਂ ਸਿਆਸੀ ਬਿਆਨ ਜਿਹੜੇ ਦੇ ਕੇ ਇਸ ਗੱਲ ਨੂੰ ਜ਼ਿਆਦਾ ਉਛਾਲਣ ਦੀ ਮੇਰਾ ਨਹੀਂ ਖਿਆਲ ਲੋੜ ਹੈਗੀ। ਲੋਕਾਂ ਨੂੰ ਇਹ ਗੱਲ ਜ਼ਿਆਦਾ ਪ੍ਰਭਾਵਿਤ ਨਹੀਂ ਕਰਦੀ, ਲੋਕਾਂ ਦੇ ਅਸਲ ਮੁੱਦਿਆਂ ਦੀ ਜਿਹੜੀ ਆ ਗੱਲ ਉਹ ਹੋਣੀ ਚਾਹੀਦੀ। ਜੀ
ਨਹੀਂ, ਮੈਨੂੰ ਲੱਗਦਾ ਅਣਖੀ ਸਾਹਿਬ ਇਹ ਗੱਲ ਵਾਕਈ ਗੰਭੀਰਤਾ ਵਾਲੀ ਹੈ, ਕਿਉਂਕਿ ਆਪਾਂ ਨੂੰ ਪਤਾ ਹੈ ਕਿ ਇਹ ਤਾਂ ਸਿੱਧਮ ਸਿੱਧੀ ਉੱਥੇ ਲੜਾਈ ਹੋਈ ਹੋਈ ਹੈ ਔਰ ਇੱਥੇ ਪੱਤਰਕਾਰਾਂ ਨੂੰ ਵੀ ਜਿਸ ਤਰੀਕੇ ਨਾਲ ਧਮਕੀਆਂ ਆਉਂਦੀਆਂ, ਜੇ ਕੋਈ ਸਹੀ ਗੱਲ ਕਰਦਾ, ਗੈਂਗਸਟਰਾਂ ਦੀਆਂ ਵੀ ਔਰ ਸਾਰੇ ਕਾਸੇ ਦੀਆਂ, ਔਰ ਰਾਜਨੀਤੀ ਦੇ ਵਿੱਚ ਗੈਂਗਸਟਰਾਂ ਦੀ ਵਰਤੋਂ ਕਿਵੇਂ ਹੁੰਦੀ ਹੈ ਇਹ ਵੀ ਆਪਾਂ ਭੁੱਲੇ ਨਹੀਂ। ਮੈਨੂੰ ਲੱਗਦਾ ਕਿ ਇਹ ਵਾਕਈ ਗੰਭੀਰਤਾ ਵਾਲੀ ਗੱਲ ਹੈ।
ਜੀ
ਔਰ ਇਹਨੂੰ ਗੰਭੀਰਤਾ ਦੇ ਨਾਲ ਹੀ ਲੈਣਾ ਚਾਹੀਦਾ, ਔਰ ਸਿਰਫ ਚੋਣ ਕਮਿਸ਼ਨ ਕੋਲ ਨਹੀਂ, ਇਹ ਇਹਨੂੰ ਵਾਕਈ ਹੀ ਲੋਕਾਂ ਤੱਕ ਵੀ ਜਿਹੜੀ ਇਹ ਗੱਲ ਨੂੰ ਪਹੁੰਚਣੀ ਚਾਹੀਦੀ ਹੈ ਤਾਂ ਜੋ ਅਸਲੀਅਤ ਜਿਹੜੀ ਹੈ ਉਹ ਪਤਾ ਲੱਗਣੀ ਚਾਹੀਦੀ ਹੈ। ਔਰ ਮਾਮਲਾ ਵਾਕਈ ਇਹ ਅਣਖੀ ਸਾਹਿਬ ਗੰਭੀਰ ਹੈਗਾ। ਚਲੋ, ਤੁਸੀਂ ਸਾਡੇ ਨਾਲ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
ਆਏ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।